Punjab ਦੇ ਪਨਾਮਾ ਵਰਗੇ ਖਤਰਨਾਕ ਜੰਗਲਾਂ 'ਚ ਜਵਾਨ ਧੀਆਂ ਨਾਲ ਇਕੱਲਾ ਰਹਿਣ ਵਾਲਾ ਦਲੇਰ ਬਾਪ, ਜਿਹਦੀ ਅੱਖ ਦੀ ਘੂਰੀ ਤੋਂ ਡਰ ਜਾਂਦੇ ਬਾਘ ਤੇ ਤੇਂਦੂਏ। ਇਹ ਹੈ ਪੰਜਾਬ ਦਾ ਅਸਲੀ ਟਾਰਜ਼ਨ।
ਏਰੀਆ ਖਤਰਨਾਕ ਆ, ਚੁੱਪ ਕਰਕੇ ਲੰਘਣਾ ਪੈਣਾ।
ਜਿੱਦਾਂ ਦਾ ਮਾਹੌਲ ਬਣਿਆ ਆ, ਇਦਾਂ ਲੱਗਦਾ ਜਿੱਦਾਂ ਅਸੀਂ ਪਨਾਮਾ ਦੇ ਜੰਗਲਾਂ 'ਚ ਘੁੰਮਦੇ ਹੁੰਦੇ ਆ। ਅੱਧਾ ਘੰਟੇ ਤੋਂ ਵੀ ਜ਼ਿਆਦਾ ਹੀ ਹੋ ਗਿਆ ਸਾਨੂੰ, ਪਰ ਉਹ ਘਰ ਨਜ਼ਰ ਨਹੀਂ ਆਇਆ। ਬਿਲਕੁਲ ਸਿੱਧਾ ਦਰਖਤ ਆ, ਮੈਨੂੰ ਨਹੀਂ ਲੱਗਦਾ ਤੇ ਕੋਈ ਇਦਾਂ ਚੜ ਸਕਦਾ ਆ ਜੰਗਲਾਂ ਵਿੱਚ ਰਹਿ ਕੇ।
ਇੱਧਰ ਆ ਘਰ ਇਹਨਾਂ ਦਾ।
ਮਿਲ ਗਿਆ ਘਰ ਸਾਨੂੰ।
ਜਦੋਂ ਅਸੀਂ ਕੋਲ ਗਏ ਤਾਂ ਉਹ ਜਾਣੀ ਕਿ ਬਾਘ ਉੱਠ ਕੇ ਖੜਾ ਹੋ ਗਿਆ। ਅਸੀਂ ਵੀ ਉੱਥੇ ਖੜੇ ਹੋ ਗਏ। ਜੇ ਉਦਾਂ ਦਾ ਹੁੰਦਾ ਤਾਂ ਨੱਠ ਜਾਣਾ ਸੀ ਦੇਖ ਕੇ। ਜੇ ਅਸੀਂ ਖੜ ਗਏ, ਮੂਹਰੇ ਦੇਖਦਾ ਰਿਹਾ ਮੈਂ ਉਹਨੂੰ ਖੜ ਕੇ, ਤਾਂ ਉਹ ਜਾਣੀ ਕਿ ਸਾਨੂੰ ਦੇਖ ਕੇ ਫਿਰ ਭੱਜ ਗਿਆ। ਜਦੋਂ ਉੱਪਰ ਨੂੰ ਨਿਗਾਹ ਮਾਰੀ ਤਾਂ ਉੱਥੇ ਉਹਦਾ ਸਿਰ ਏਦਾਂ ਟੰਗ ਹੋਇਆ ਉੱਪਰ, ਖੂਨੋਂ ਖੂਨ ਦਰਖਤ ਹੋਇਆ। ਹੌਸਲਾ ਜਿਹਾ ਹੈਗਾ, ਤਸੱਲੀ ਵੀ ਆ, ਜਿਗਰਾ ਵੀ ਹੈਗਾ ਆ। ਤਾਂ ਜ਼ਿਮੀਂਦਾਰਾ ਵੀ ਅਸੀਂ ਇੱਥੇ ਜੰਗਲ ਦੇ ਵਿੱਚ ਤਾਂ ਹੀ ਟਿਕੇ ਹੋ ਆ, ਤਾਂ ਨਹੀਂ ਤਾਂ ਆਮ ਬੰਦਾ ਤਾਂ ਨਹੀਂ ਕਰ ਸਕਦਾ ਇਦਾਂ।
ਹੂੰ ਠੀਕ ਹੈ ਜੀ, ਮਤਲਬ ਜੱਟ ਆ ਤੁਸੀਂ?
ਹਾਂਜੀ ਹਾਂਜੀ, ਜੱਟ ਵਾਂ ਜੀ। ਸਬਜ਼ੀ ਅਸੀਂ ਜਾਣੀ ਕਿ ਆਪਣੇ ਦਵਾਈਆਂ ਯੂਰੀਆ ਤੋਂ ਬਗੈਰ ਰਹਿਤ ਆ, ਉਹੀ ਆਪਣੇ ਖਾਣੀ ਆ। ਬਾਜ਼ਾਰ ਵਾਲੀ ਸਬਜ਼ੀ ਤਾਂ ਸਾਨੂੰ ਨਹੀਂ ਚੰਗੀ ਲੱਗਦੀ।
ਅਸੀਂ ਤੁਹਾਨੂੰ ਇਹਨਾਂ ਦੀ ਇੱਕ ਬੇਟੀ ਨਾਲ ਮਿਲਾਇਆ ਤੇ ਜਿਹੜੀ ਦੂਸਰੀ ਬੇਟੀ ਆ ਥੋੜੀ ਜਿਹੀ ਬਿਮਾਰ ਚੱਲਦੀ ਪਈ ਆ। ਤੇ ਨਹਾਉਣਾ ਫੇਰ ਹੁਣ ਕਿੱਦਾਂ ਕਰੀਏ ਇਦਾਂ ਦੇ ਮਾਹੌਲ 'ਚ ਬਾਬਾ?
ਨਹੀਂ ਨਹਾਉਣਾ ਨਹੀਂ ਹੈਗਾ,
ਨਹੀਂ ਨਹਾਉਣਾ? ਚਲੋ ਨਹਾ ਕੇ ਆਏ ਬਾਬਾ।
ਨਹਾ ਕੇ ਆਇਆ ਜੀ।
P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਫਿਰ ਦੁਬਾਰਾ ਪੰਜਾਬ ਦੇ ਹੁਸ਼ਿਆਰਪੁਰ ਦੇ ਮਾਝੀ ਦੇ ਜੰਗਲਾਂ ਵਿੱਚ ਲੈ ਕੇ ਆਏ ਹਾਂ, ਜਿੱਥੇ ਇੱਕ ਦਲੇਰ ਬਾਪ ਇਕੱਲਾ ਹੀ ਆਪਣੀ ਧੀਆਂ ਨੂੰ ਨਾਲ ਲੈ ਕੇ ਇਸ ਜੰਗਲ ਵਿੱਚ ਜੀਵਨ ਕੱਟ ਰਿਹਾ ਆ। ਤੁਸੀਂ ਦੇਖ ਲਓ ਉਸ ਬੰਦੇ ਦੀ ਕਿੰਨੀ ਦਲੇਰੀ ਆ, ਜਿੱਥੇ ਹਰ ਕੋਈ ਦਿਨੇ ਆਉਣ ਤੋਂ ਵੀ ਡਰੇਗਾ। ਕਹਿੰਦੇ ਇਹ ਜੰਗਲ ਇੰਨਾ ਜ਼ਿਆਦਾ ਸੰਘਣਾ ਆ, ਜੋ ਸਾਨੂੰ ਪਤਾ ਲੱਗਾ ਕਿ ਪਤਾ ਨਹੀਂ ਕਦੋਂ ਕਿੱਥੋਂ ਕੋਈ ਜਾਨਵਰ ਨਿਕਲ ਆਉਣਾ ਆ। ਇਸੇ ਕਰਕੇ ਅੱਜ ਫਿਰ ਦੁਬਾਰਾ ਅਸੀਂ ਦਰਖਤ ਉੱਤੇ ਰਹਿਣ ਵਾਲੇ ਬਾਬੇ ਨੂੰ ਨਾਲ ਲਿਆਇਆ।
ਰਾਧਾ ਸੁਆਮੀ ਜੀ।
ਬਾਬਾ ਜੀ, ਸਾਡੇ ਦਰਸ਼ਕਾਂ ਨੂੰ ਦੱਸੋ, ਜਿਹੜਾ ਦਲੇਰ ਬੰਦਾ ਇਸ ਜੰਗਲ ਦੇ ਵਿੱਚ ਇਕੱਲਾ ਹੀ ਆਪਣੀ ਧੀਆਂ ਦੇ ਨਾਲ ਰਹਿੰਦਾ ਆ, ਤੇ ਉਹ ਕਿੱਦਾਂ ਰਹਿ ਰਿਹਾ ਇਸ ਤਰ੍ਹਾਂ ਦੇ ਜੰਗਲ ਦੇ ਵਿੱਚ?
ਹਾਂਜੀ, ਇੱਥੇ ਖੇਤੀਬਾੜੀ ਕਰਦਾ, ਪਸ਼ੂ ਰੱਖੇ ਹੋ ਆ।
ਹੂੰ
ਹਾਂਜੀ, ਇੱਥੇ ਬਾਘ ਤੇਂਦੂਏ ਬਹੁਤ ਰਹਿੰਦੇ ਆ, ਬਹੁਤ ਖਤਰਨਾਕ ਥਾਂ ਆ।
ਮਤਲਬ ਇੰਨਾ ਖਤਰਨਾਕ ਜੰਗਲ ਆ। ਇਸੇ ਕਰਕੇ ਅਸੀਂ ਨਾਲ ਲਿਆ ਬਾਬੇ ਨੂੰ ਕਿ ਇਹਨਾਂ ਨੂੰ ਰਾਹ ਦਾ ਵੀ ਕਾਫੀ ਪਤਾ ਆ ਤੇ ਇਸ ਜੰਗਲ ਬਾਰੇ ਵੀ ਇਹਨਾਂ ਨੂੰ ਪੂਰੇ ਭੇਤੀ ਆਏ। ਤੇ ਚੱਲੀਏ ਫੇਰ ਬਾਬਾ।
ਹਾਂਜੀ,
ਤੇ ਹੁਣ ਤੁਸੀਂ ਨਜ਼ਰ ਮਾਰੋ, ਇਹ ਜੰਗਲ ਆ ਜਿਹਨੂੰ ਅਸੀਂ ਲੰਘ ਕੇ ਉਸ ਬੰਦੇ ਤੱਕ ਪਹੁੰਚਣਾ ਆ। ਬਹੁਤ ਹੈਰਾਨ ਹੋ ਰਹੇ ਅਸੀਂ ਇਹ ਰਸਤਾ ਦੇਖ ਕੇ, ਕਿਉਂਕਿ ਇਹਨਾਂ ਦਾ ਕਹਿਣਾ ਆ ਕਿ ਇਸੇ ਤਰ੍ਹਾਂ ਜਾਣਾ ਪੈਣਾ ਆ ਇਸ ਜੰਗਲ ਵਿੱਚੋਂ ਜੇ ਅਸੀਂ ਉੱਥੇ ਪਹੁੰਚਣਾ ਆ। ਤੇ ਚਲੋ ਆਓ ਬਾਬਾ ਨਾਲ, ਤੇ ਰਸਤਾ ਵੀ ਹੁਣ ਬਣਾਉਂਦੇ ਜਾਣਾ ਪੈਣਾ ਸਾਨੂੰ ਇੱਕ ਵਾਰ।
ਮੇਰਾ ਨਾਂ ਗਿਆਨ ਭਗਤੀ ਆ, ਬਾਬਾ ਕਸ਼ਮੀਰਾ, ਸਤਿਗੁਰ ਕਸ਼ਮੀਰਾ।
ਪੰਜਾਬ ਦੇ ਜੰਗਲ ਬੜੇ ਵਧੀਆ ਜੰਗਲ ਆ।
ਬਾਬਾ, ਪਰ ਸੰਘਣੇ ਬਹੁਤ ਆਏ।
ਆ ਸੰਘਣੇ ਆ, ਦੇਸ਼ ਦੀ ਗਿਣਤੀ ਲਈ ਆ।
ਦੇਖੋ, ਪਹਿਲਾਂ ਅਸੀਂ ਤੁਹਾਡੇ ਨਾਲ ਹੋਰ ਵੀ ਜਗ੍ਹਾ ਤੇ ਗਏ ਹਾਂ, ਪਰ ਜਿੰਨੇ ਸੰਘਣੇ ਆ ਤੇ ਇੱਥੇ ਤਾਂ ਤੂੰ ਲਾ ਲਾ ਕੇ ਆ
ਆਹ ਕਰੇਲੇ ਆ, ਕਰੇਲਿਆਂ ਦੀ ਵੇਲ ਆ।
ਆ ਕਰੇਲੇ ਲੱਗੇ ਹੋ ਜੰਗਲੀ ਹੈ ਨਾ।
ਆਹੋ, ਹਾਲੇ ਫਲ ਨਹੀਂ ਪਿਆ, ਫੁੱਲ ਆ।
ਹੂੰ ਬਹੁਤ ਬੁਰਾ ਹਾਲ ਆ। ਇੰਨੇ ਸੰਘਣੇ ਜੰਗਲ ਅਸੀਂ ਨਹੀਂ ਦੇਖੇ ਪਹਿਲਾਂ ਪੰਜਾਬ ਦੇ ਵਿੱਚ। ਜਿੱਦਾਂ ਦਾ ਮਾਹੌਲ ਬਣਿਆ ਆ, ਇਦਾਂ ਲੱਗਦਾ ਜਿੱਦਾਂ ਅਸੀਂ ਪਨਾਮਾ ਦੇ ਜੰਗਲਾਂ 'ਚ ਘੁੰਮਦੇ ਹੁੰਦੇ ਆ। ਪਤਾ ਨਹੀਂ ਕੀ ਕੀ ਕਸੂਸਰ ਲੁਕਿਆ ਹੋਊਗਾ, ਸਾਨੂੰ ਦੇਖ ਦੇਖ ਕੇ ਲੰਘਣਾ ਪੈ ਰਿਹਾ ਜੰਗਲ ਦੇ ਵਿੱਚ। ਆਹ ਝਾੜੀਆਂ ਤਾਂ ਇਦਾਂ ਆ ਗਈਆਂ, ਤੁਸੀਂ ਦੇਖ ਲਓ ਕਿੱਦਾਂ ਲੰਘਾਂਗੇ ਇਹਨਾਂ ਦੇ ਵਿੱਚ। ਬਾਬਾ, ਇਹ ਤਾਂ ਬੜਾ ਅੱਗੇ ਜਾ ਕੇ ਰਿਸਕ ਜਿਹਾ ਆ।
ਇੱਧਰ ਦੀ ਹੋ ਜਾ, ਇੱਧਰ ਦੀ।
ਇੱਧਰ ਦੀ ਸਹੀ ਗੱਲ ਆ, ਬਹੁਤ ਜ਼ਿਆਦਾ ਬਰੀਕੀ ਨਾਲ ਦੇਖ ਦੇਖ ਲੰਘਣਾ ਪੈਣਾ ਆ, ਕਿਉਂਕਿ ਬਰਸਾਤਾਂ ਦਾ ਵੀ ਮੌਸਮ ਆ। ਇੱਧਰਲੇ ਏਰੀਏ ਦੇ ਵਿੱਚ ਮੀਂਹ ਕਾਫੀ ਪੈਂਦਾ ਆ, ਕਿਉਂਕਿ ਤੁਸੀਂ ਦੇਖ ਸਕਦੇ ਆ ਕਿੰਨਾ ਸੰਘਣਾ ਜੰਗਲ ਆ। ਵਾਕਿਆ ਹੀ ਬੰਦੇ ਦੇ ਵਿੱਚ ਬਹੁਤ ਦਲੇਰੀ ਆ ਜਿਹੜਾ ਇਸ ਤਰ੍ਹਾਂ ਦੇ ਜੰਗਲ ਵਿੱਚ ਰਹਿ ਰਿਹਾ ਆਪਣੀਆਂ ਧੀਆਂ ਦੇ ਨਾਲ, ਜਿੱਥੇ ਦਿਨੇ ਆਉਣ ਤੋਂ ਪਹਿਲਾਂ ਵੀ ਹਰ ਕੋਈ ਲੱਖ ਵਾਰ ਸੋਚੇਗਾ ਕਿ ਮੈਂ ਇਸ ਜੰਗਲ ਦੇ ਵਿੱਚ ਆਵਾਂ ਜਾਂ ਨਾ ਆਵਾਂ। ਹੁਣ ਇਸ ਵੇਲੇ ਜਿੰਨਾ ਜੰਗਲ ਇਹ ਸੰਘਣਾ ਹੋ ਗਿਆ ਆ ਤੇ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਕਿਉਂਕਿ ਇੰਨੀ ਜ਼ਿਆਦਾ ਨਮੀ ਆ ਇਸ ਜੰਗਲ ਦੇ ਵਿੱਚ ਜਿਹਦਾ ਕੋਈ ਹਿਸਾਬ ਨਹੀਂ ਹੈਗਾ। ਪਲ ਪਲ ਦੇ ਵਿੱਚ ਕੁਛ ਨਾ ਕੁਛ ਤੁਸੀਂ ਲਾ ਲਓ ਕਿ ਇੱਥੇ ਦੇਖਣ ਨੂੰ ਮਿਲ ਸਕਦਾ ਹੈ, ਇਦਾਂ ਦਾ ਜੰਗਲ ਆ। ਅਸੀਂ ਜੰਗਲ ਵਿੱਚ ਘੁੰਮਦੇ ਘੁੰਮਦੇ ਕਾਫੀ ਟਾਈਮ ਆਪਣਾ ਖਰਾਬ ਕਰ ਲਿਆ, ਅੱਧਾ ਘੰਟੇ ਤੋਂ ਵੀ ਜ਼ਿਆਦਾ ਹੀ ਹੋ ਗਿਆ ਸਾਨੂੰ, ਪਰ ਉਹ ਘਰ ਨਜ਼ਰ ਨਹੀਂ ਆਇਆ ਜਿੱਥੇ ਉਹ ਬੰਦਾ ਰਹਿੰਦਾ ਆ। ਤੇ ਹੁਣ ਬਾਬਾ ਕਹਿ ਰਿਹਾ ਆ ਕਿ ਮੈਂ ਆਹ ਦਰਖਤ ਕਾਫੀ ਉੱਚਾ ਆ ਜੰਗਲ ਦੇ ਵਿੱਚ, ਤੇ ਇਹਦੇ ਉੱਤੇ ਚੜ੍ਹ ਕੇ ਦੇਖਦਾ ਆ ਜੇ ਉਹ ਘਰ ਨਜ਼ਰ ਆ ਜਾਵੇ।
ਇੱਥੇ ਚੜ੍ਹ ਕੇ ਦੇਖਦਾ।
ਤੇ ਹੁਣ ਕੋਸ਼ਿਸ਼ ਕਰਦੇ ਆ, ਕਿਉਂਕਿ ਅਸੀਂ ਕਦੀ ਕਿਸੇ ਪਾਸੇ ਨੂੰ ਚੱਲ ਜਾਂਦੇ ਆ, ਕਦੀ ਕਿਸੇ ਪਾਸੇ ਨੂੰ ਚੱਲ ਜਾਂਦੇ ਆ, ਤੇ ਕਿਸੇ ਪਾਸੇ ਦਿਖਾਈ ਨਹੀਂ ਦੇ ਰਿਹਾ ਇੰਨੇ ਸੰਘਣੇ ਜੰਗਲ 'ਚ। ਤੇ ਹੁਣ ਬਜ਼ੁਰਗ ਚੜ੍ਹਨਗੇ ਇਸ ਦਰਖਤ ਦੇ ਉੱਪਰ ਤੇ ਸ਼ਾਇਦ ਸਾਨੂੰ ਪਤਾ ਚੱਲ ਜਾਵੇ ਕਿ ਕਿੱਧਰਲੇ ਪਾਸੇ ਉਹ ਘਰ ਨਜ਼ਰ ਆ ਰਿਹਾ ਆ। ਦੇਖ ਲਓ ਇਹਨਾਂ ਦਾ ਕਿੰਨਾ ਤਜਰਬਾ ਆ ਦਰਖਤ ਉੱਤੇ ਚੜ੍ਹਨ ਦਾ। ਬਿਲਕੁਲ ਸਿੱਧਾ ਦਰਖਤ ਆ, ਮੈਨੂੰ ਨਹੀਂ ਲੱਗਦਾ ਤੇ ਕੋਈ ਇਦਾਂ ਚੜ੍ਹ ਸਕਦਾ ਆ।
ਤੁਸੀਂ ਦੇਖ ਲਓ ਕਿੰਨਾ ਜ਼ਿਆਦਾ ਸੰਘਰਸ਼ ਕਰ ਰਹੇ ਆ ਇਹ ਜੰਗਲਾਂ ਵਿੱਚ ਰਹਿ ਕੇ।
ਇੱਧਰ ਆ ਘਰ ਇਹਨਾਂ ਦਾ।
ਮਿਲ ਗਿਆ?
ਆਹੋ।
ਲਓ ਜੀ, ਮਿਲ ਗਿਆ ਘਰ ਸਾਨੂੰ। ਤੇ ਕਿੱਧਰਲੇ ਪਾਸੇ ਆ ਬਾਬਾ?
ਇੱਧਰ।
ਇੱਧਰ ਆ ਨਾ। ਤੇ ਅਸੀਂ ਐਵੇਂ ਘੁੰਮੀ ਜਾਂਦੇ ਸੀ, ਕਦੀ ਇੱਧਰ ਕਦੀ ਇੱਧਰ।
ਆਹੋ। ਹੋਰ।
ਜੰਗਲ ਕਿਉਂਕਿ ਇੰਨਾ ਸੰਘਣਾ ਆ, ਕਦੀ ਅਸੀਂ ਕਿਸੇ ਪਾਸੇ ਨੂੰ ਚੱਲ ਜਾਂਦੇ ਸੀਗੇ, ਕਦੀ ਕਿਸੇ ਪਾਸੇ ਨੂੰ, ਤੇ ਸਾਨੂੰ ਪਤਾ ਨਹੀਂ ਲੱਗਦਾ ਪਿਆ ਸੀਗਾ। ਤੇ ਹੁਣ ਇੱਧਰਲੇ ਪਾਸੇ ਦਿਖਾਈ ਦੇ ਰਿਹਾ। ਬਾਬਾ, ਕਿੰਨਾ ਕੁ ਟਾਈਮ ਲੱਗੂ ਜਾਣ ਨੂੰ?
ਥੋੜਾ ਲੱਗਣਾ ਟਾਈਮ।
ਮਤਲਬ ਲੱਗ ਜੂਗੇ ਪੰਦਰਾਂ ਕੁ ਮਿੰਟ।
ਆਹੋ।
ਤੇ ਹੁਣ ਅਸੀਂ ਜਾਂਦੇ ਆ ਇੱਧਰਲੇ ਪਾਸੇ ਨੂੰ, ਤੇ ਪੰਦਰਾਂ ਕੁ ਮਿੰਟ ਦਾ ਜੰਗਲ ਆ ਜਿਹੜਾ ਕਾਫੀ ਸੰਘਣਾ ਆ, ਜਿਹਨੂੰ ਪਾਰ ਕਰਕੇ ਜਾਣਾ ਪੈਣਾ ਆ। ਤੁਸੀਂ ਦੇਖ ਲਓ, ਇਸੇ ਕਰਕੇ ਅਸੀਂ ਆਪਣੇ ਨਾਲ ਬਾਬੇ ਨੂੰ ਲਿਆ ਆ। ਜੇ ਅਸੀਂ ਇਹਨਾਂ ਨੂੰ ਨਾਲ ਨਾ ਲੈਂਦੇ ਤਾਂ ਅਸੀਂ ਜੰਗਲ ਵਿੱਚ ਹੀ ਭਟਕਦੇ ਰਹਿਣਾ ਸੀ, ਸਾਨੂੰ ਘਰ ਨਹੀਂ ਮਿਲਣਾ ਸੀਗਾ। ਤੇ ਹੁਣ ਤੁਸੀਂ ਦੇਖ ਲਓ ਇਹਨਾਂ ਨੇ ਕਿੰਨੀ ਦਲੇਰੀ ਨਾਲ ਇਸ ਸਿੱਧੇ ਦਰਖਤ ਦੇ ਉੱਤੇ ਚੜ੍ਹ ਕੇ ਉਸ ਘਰ ਦਾ ਪਤਾ ਕਰ ਲਿਆ ਆ। ਵਾਕਿਆ ਹੀ ਬਾਬਾ ਤੈਨੂੰ ਸਾਡਾ ਸਲੂਟ ਆ। ਦੇਖ ਲਓ ਦਲੇਰੀ ਇਹਨਾਂ ਦੀ। ਇਹ ਦਰਖਤ ਤੁਹਾਨੂੰ ਅਸੀਂ ਲਾਗੇ ਤੋਂ ਦਿਖਾਲਦੇ ਆ।
ਇੰਨਾ ਮੋਟਾ ਆ।
ਸਾਕਾ ਆ, ਤੁਸੀਂ ਦੇਖ ਲਓ ਜਿਹੜਾ ਸਾਰਾ ਲਿੱਥਣ ਨੂੰ ਕਰਦਾ ਪਿਆ ਆ, ਤੇ ਇਹਦੇ ਉੱਪਰ ਇਹ ਚੜੇ ਆ ਤੇ ਕਿੰਨਾ ਰਿਸਕ ਸੀਗਾ। ਕਿੱਥੇ ਜਾ ਕੇ ਉੱਪਰ ਤੁਸੀਂ ਦੇਖ ਲਓ, ਦੋ ਹਿੱਸੇ ਹੁੰਦੇ ਆ ਇਹਦੇ ਉੱਪਰ ਜਾ ਕੇ ਇਹਨਾਂ ਨੇ ਕਿੰਨੀ ਹਿੰਮਤ ਮਾਰੀ ਆ। ਤੇ ਜਿੰਨੇ ਵੀ ਤੁਸੀਂ ਦੇਖਿਆ ਸਾਡੇ ਨਾਲ ਇਹਨਾਂ ਨੇ ਹੁਣ ਟੂਰ ਕੀਤੇ ਆ ਤਿੰਨ ਚਾਰ ਜਗ੍ਹਾ ਤੇ, ਉਹ ਸਿਰਫ ਤੁਸੀਂ ਲਾ ਲਓ ਕਿ ਇਹਨਾਂ ਦੀ ਬਦੌਲਤ ਹੀ ਪੂਰੇ ਹੋ ਸਕੇ ਆ, ਕਿਉਂਕਿ ਉਹਨਾਂ ਨੂੰ ਨਾ ਕੋਈ ਰਸਤਾ ਜਾਂਦਾ ਸੀ, ਨਾ ਹੀ ਕੋਈ ਉੱਥੇ ਪਹੁੰਚ ਸਕਦਾ ਆ ਜੰਗਲ ਰਾਹੀਂ। ਤੇ ਜਿੱਥੇ ਸਾਨੂੰ ਲੈ ਕੇ ਗਏ ਆ, ਤੇ ਅੱਜ ਤਾਂ ਅਸੀਂ ਹੈਰਾਨ ਹੀ ਹੋ ਗਏ ਆ ਜਦੋਂ ਇਹਨਾਂ ਨੇ ਦੇਖਿਆ ਕਿ ਸਾਨੂੰ ਘਰ ਨਹੀਂ ਮਿਲਦਾ ਪਿਆ, ਕਾਫੀ ਟਾਈਮ ਹੋ ਗਿਆ ਜੰਗਲ ਵਿੱਚ ਭਟਕਦੇ। ਤਾਂ ਫਿਰ ਇਹਨਾਂ ਨੇ ਸਾਨੂੰ ਤੇ ਇਸ ਚੀਜ਼ ਦਾ ਕਿਹਾ ਕਿ ਮੈਂ ਦਰਖਤ ਉੱਤੇ ਚੜ੍ਹਦਾ। ਅਸੀਂ ਰੋਕਿਆ ਵੀ ਇਹਨਾਂ ਨੂੰ, ਬਹੁਤ ਰੋਕਿਆ ਕਿ ਚਲੋ ਰਹਿਣ ਦਿਓ, ਅਸੀਂ ਰਿਸਕ ਨਹੀਂ ਲੈਣਾ। ਲੇਕਿਨ ਤੁਸੀਂ ਦੇਖਿਆ ਹੀ ਹੋਣਾ ਇਹਨਾਂ ਦਾ ਜੀਵਨ, ਪਹਿਲਾਂ ਵੀ ਇਹ ਉੱਥੇ ਬੇਰੀ ਉੱਤੇ ਹੀ ਰਹਿੰਦੇ ਰਹੇ ਆ, ਇਸ ਕਰਕੇ ਕਾਫੀ ਤਜਰਬਾ ਆ, ਹਿੰਮਤੀ ਆ ਇਹ।
ਜੰਗਲ ਵਿੱਚ ਬਾਘ ਤੇਂਦੂਏ, ਕੀ ਪਤਾ ਝਾੜੀ ਪਿੱਛੇ ਕਿਹੜੀ ਪਿੱਛੇ ਕੀ ਲੁਕਿਆ ਹੋਣਾ।
ਵਾਕਈ ਬਾਬਾ ਜਿੱਦਾਂ ਦੀਆਂ ਝਾੜੀਆਂ ਉੱਚੀਆਂ ਉੱਚੀਆਂ ਆ ਤੇ ਸੰਘਣਾ ਜੰਗਲ ਆ, ਕੁਝ ਵੀ ਲੁਕਿਆ ਹੋ ਸਕਦਾ ਆ।
ਆਹੋ। ਆਹੋ।
ਤੇ ਇਹ ਤਾਂ ਤੂੰ ਲਾ ਲਾ ਕੇ ਜਿਹੜਾ ਬਾਬਾ ਇੱਥੇ ਦਾ ਭੇਤੀ ਆ ਨਾ, ਉਹੀ ਇਸ ਜੰਗਲ 'ਚ ਘੁੰਮ ਸਕਦਾ ਆ।
ਹਿਸਾਬ ਨਾਲ ਲਾ ਲਓ। ਹੂੰ। ਅੱਗੇ ਏਰੀਆ ਖਤਰਨਾਕ ਆ, ਚੁੱਪ ਕਰਕੇ ਲੰਘਣਾ ਪੈਣਾ।
ਸਾਹਮਣੇ ਸਾਨੂੰ ਘਰ ਦਿਖਾਈ ਦੇ ਦਿੱਤਾ। ਕਿੰਨਾ ਚਿਰ ਜੰਗਲ 'ਚ ਭਟਕਦੇ ਰਹੇ ਅਸੀਂ। ਚਲੋ ਆਖਰ ਬਾਬੇ ਦੀ ਤੁਸੀਂ ਲਾ ਲਓ ਮਿਹਰਬਾਨੀ ਨਾਲ ਅਸੀਂ ਪਹੁੰਚੇ ਗਏ ਆ। ਤੇ ਬਾਬਾ ਆਹ ਦਰਵਾਜ਼ਾ ਬਣਾਇਆ ਇਹਨਾਂ ਨੇ, ਗੇਟ ਲਾਇਆ।
ਗੇਟ ਲਾਇਆ।
ਦੇਖ ਲਓ ਗੇਟ, ਇਸ ਤਰ੍ਹਾਂ ਜੰਗਲ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਸਿਕਿਉਰਿਟੀ ਕੀਤੀ ਹੋਈ ਆ। ਤੁਸੀਂ ਦੇਖ ਲਓ, ਜਿਹਨੂੰ ਕੋਈ ਵੀ ਜਾਨਵਰ ਤੋੜ ਸਕਦਾ ਆ। ਤਾਰਾਂ ਤੇ ਆ ਡੰਡੇ ਛੋਟੇ ਛੋਟੇ ਲਾਏ ਹੋਏ ਆ। ਬਾਬਾ ਕਿੱਦਾਂ ਇਦਾਂ ਦੇ ਜੰਗਲ ਦੇ ਵਿੱਚ, ਉਹ ਵੀ ਪਸ਼ੂਆਂ ਦੇ ਨਾਲ।
ਤੇ ਬਾਬਾ ਆਹ ਫਿਰ ਪਸ਼ੂਆਂ ਵਾਸਤੇ ਬਣਾਇਆ ਇਹਨਾਂ ਨੇ?
ਆਹੋ, ਤੂੜੀ ਰੱਖੀ ਉਹ ਆ।
ਤੂੜੀ ਰੱਖੀ ਆ ਨਾ।
ਹਾਂ।
ਤੇ ਮਤਲਬ ਆਹ ਸਾਰਾ ਏਰੀਆ ਜਿਹੜਾ ਹੈ ਇੱਥੇ ਪਸ਼ੂ ਬੰਨੇ ਆ ਇਹਨਾਂ ਨੇ ਰੱਖੇ ਹੋਏ ਇੱਧਰ?
ਬਸ ਉਹ ਜੰਗਲ ਛੱਡੇ ਹੋ ਆ।
ਹੂੰ ਹੂੰ ਹੂੰ।
ਇੱਥੇ ਘੱਟ ਹੀ ਆ।
ਕੋਈ ਸੋਚ ਸਕਦਾ ਇਦਾਂ ਦੇ ਜੰਗਲ 'ਚ ਰਹਿ ਲੂਗਾ? ਇਹਦਾ ਪੂਰਾ ਹੀ ਸਿਸਟਮ ਬਣਾਇਆ ਬਾਬਾ ਸਾਰਾ, ਸਮਰਸੀਬਲ ਸਾਰਾ ਸਿਸਟਮ ਹੈ।
ਆਹੋ। ਆਹੋ, ਆਪੇ ਇਹਨੇ ਲਾਇਆ।
ਸਹੀ ਗੱਲ ਆ।
ਹਾਂ।
ਦੇਖ ਲਓ, ਕੋਈ ਮੰਨ ਸਕਦਾ ਪੂਰੇ ਖਤਰਨਾਕ ਜੰਗਲ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਹੋ ਸਕਦਾ ਆ?
ਆਹ ਤੇ।
ਕਿੰਨੀ ਗੱਲਬਾਤ ਆ। ਹੋਰ ਜੀ ਵਧੀਆ ਜੀ, ਤੁਸੀਂ ਤਾਂ ਜੰਗਲ 'ਚ ਹੀ ਮੰਗਲ ਆਏ ਆ।
ਹੋਰ ਫਿਰ ਏਦਾਂ ਹੀ ਆ ਜੀ, ਹੁਣ ਬਚਪਨ ਤੋਂ।
ਸਾਨੂੰ ਦੱਸੋ ਜੀ ਆਪਣੇ ਜੀਵਨ ਬਾਰੇ, ਜਿੱਦਾਂ ਦਾ ਜੰਗਲ ਆ ਨਾ, ਜਿੱਦਾਂ ਅਸੀਂ ਆਏ ਆ, ਮਤਲਬ ਕੋਈ ਸੋਚ ਨਹੀਂ ਸਕਦਾ ਕਿ ਇਦਾਂ ਦੇ ਜੰਗਲ 'ਚ ਕੋਈ ਰਹਿ ਸਕਦਾ ਆ।
ਅੱਛਾ, ਹਾਂਜੀ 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 ਹਾਂ, ਠੀਕ ਆ ਤੁਹਾਡੀ ਗੱਲ।
ਤੇ ਸਾਨੂੰ ਦੱਸੋ, ਨਾਲ ਨਾਲ ਘੁੰਮ ਲਈਏ ਅਸੀਂ, ਘੁੰਮ ਫਿਰ ਕੇ ਦੇਖ ਲਈਏ ਤੁਹਾਡੇ ਘਰ ਦਾ ਆਲਾ ਦੁਆਲਾ ਤੇ।
ਉਹ ਸਾਡੇ ਐਦਾਂ ਜੀ, ਹੁਣ ਅਸੀਂ ਬਚਪਨ ਤੋਂ ਸਾਡੇ ਬਜ਼ੁਰਗਾਂ ਨੇ ਇੱਥੇ ਜ਼ਮੀਨ ਪਵਾਈ ਆ।
ਅੱਛਾ ਜੀ।
ਬਜ਼ੁਰਗ ਪਹਿਲੇ ਰਹਿੰਦੇ ਸੀਗੇ, ਉਹ ਪੂਰੇ ਹੋ ਗਏ।
ਓਕੇ, ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਸਾਡਾ ਜਨਮ ਇੱਥੇ ਦਾ ਆ।
ਠੀਕ ਹੈ ਜੀ।
ਜਿੱਦਾਂ ਹੌਲੀ ਹੌਲੀ ਜਿੱਦਾਂ ਸਾਡਾ ਜਨਮ ਸੀਗਾ, ਉੱਦਾਂ ਹੀ ਅਸੀਂ ਇਹਦੇ ਨਾਲ ਜੰਗਲ ਸੀਗਾ, ਨਾਲ ਨਾਲ ਇੱਦਾਂ ਹੀ ਅਸੀਂ ਆਪਣਾ ਢਾਲ ਲਿਆ ਇੱਥੇ ਰਹਿਣਾ ਰਹਿਣਾ ਸਹਿਣਾ।
ਹੂੰ
ਤਾਂ ਥੋੜਾ ਪਹਿਲੇ ਇਕੱਲਾ ਸੀਗਾ, ਮੁਸ਼ਕਲ ਸੀਗਾ, ਕਸ਼ਟਾ ਕਾਫੀ ਪਾਈ।
ਹੂੰ
ਫਿਰ ਹੌਲੀ ਹੌਲੀ ਬਾਅਦ ਦੇ ਵਿੱਚ ਵਿਆਹ ਕਰਵਾਇਆ।
ਹੂੰ
ਵਿਆਹ ਕਰਵਾ ਕੇ ਚਲੋ ਹੁਣ ਤਾਂ ਮਾਲਕ ਦੀ ਕਿਰਪਾ ਨਾਲ ਬੱਚੇ ਵੀ ਹੈਗੇ ਆ।
ਹੂੰ
ਹੈ ਤਾਂ ਕਸ਼ਟਾ ਔਖਾ ਹੀ ਆ ਇੱਥੇ ਜੰਗਲ ਦੇ ਵਿੱਚ ਇਕੱਲੇ ਬੰਦੇ ਨੂੰ ਰਹਿਣਾ, ਇਕੱਲਾ ਘਰ ਬਹੁਤ ਮੁਸ਼ਕਲ ਆ।
ਬਹੁਤ ਮੁਸ਼ਕਿਲ।
ਲੇਕਿਨ ਫਿਰ ਵੀ ਥੋੜਾ ਹੌਸਲਾ ਰੱਖਣਾ ਪੈਂਦਾ, ਥੋੜੀ ਦਲੇਰੀ ਹੁੰਦੀ ਆ ਬੰਦੇ 'ਚ, ਉਹਦੇ ਨਾਲ ਹੀ ਬੰਦਾ ਜੰਗਲ ਦੇ ਵਿੱਚ ਟਿਕ ਸਕਦਾ।
ਬਿਲਕੁਲ ਸਹੀ ਹੈ।
ਹੌਲੀ ਹੌਲੀ ਜਿੱਦਾਂ ਅਸੀਂ ਬਾਹਰ ਘੁੰਮਦੇ ਫਿਰਦੇ ਆ, ਸਾਡੇ ਕੋਲ ਮਾਲ ਪਸ਼ੂ ਆਪਣਾ ਰੱਖਿਆ, ਦੁੱਧ ਦੱਧ ਦਾ ਕੰਮ ਮਾੜਾ ਮੋਟਾ, ਖਰਚਾ ਪਾਣੀ ਬਣਾਉਣਾ ਹੀ ਹੁੰਦਾ ਆ।
ਹੂੰ ਹੂੰ
ਥੋੜੀ ਖੇਤੀਬਾੜੀ ਆ, ਖੇਤੀਬਾੜੀ 'ਚ ਚਲੋ ਘਰ ਨਹੀਂ ਪੂਰਾ ਹੁੰਦਾ, ਫਿਰ ਮਾਲ ਡੰਗਰ ਦੇ ਨਾਲ ਮਾੜਾ ਮੋਟਾ ਗੁਜ਼ਾਰਾ ਸਾਡਾ ਹੋ ਜਾਂਦਾ।
ਹੂੰ ਹੂੰ
ਜਿੱਦਾਂ ਹੁਣ ਅਸੀਂ ਬਾਹਰ ਘੁੰਮਦੇ ਆ, ਮਾਲ ਪਸ਼ੂ ਨੂੰ ਦੇਖਣਾ ਆ, ਤਾਂ ਸਾਨੂੰ ਤਰ੍ਹਾਂ ਤਰ੍ਹਾਂ ਦੇ ਜੰਗਲਾਂ ਦੇ ਵਿੱਚ ਜਾਨਵਰ ਟੱਕਰਦੇ ਆ।
ਹੂੰ ਅੱਛਾ ਜੀ।
ਜਿੱਦਾਂ ਬਾਘ ਆ, ਤੇਂਦੂਆ ਆ, ਸੂਰ ਆ, ਹਿਰਨ ਆ, ਅਨੇਕਾਂ ਇੱਦਾਂ ਜਾਨਵਰ ਹੈਗੇ ਖਤਰਨਾਕ।
ਹੂੰ ਹੂੰ ਅੱਛਾ ਜੀ।
ਹੌਲੀ ਹੌਲੀ ਫਿਰ ਇੱਦਾਂ ਜਾਨਵਰ ਦੇ ਨਾਲ ਸਾਨੂੰ ਅਭਿਆਸ ਆ ਜਾਂਦਾ ਆ ਵੀ ਜਿੱਦਾਂ ਆਹ ਜਾਨਵਰ ਨਹੀਂ ਕਹਿੰਦਾ ਵੀ ਕੱਖ ਵੀ, ਡਰਾਉਣੇ ਵਾਲਾ, ਜਿੱਦਾਂ ਡਰ ਲੱਗਦਾ ਦੇਖ ਕੇ।
ਹੂੰ
ਤਾਂ ਜਿੱਦਾਂ ਵੀ ਕਹਿਣ ਦਾ ਮਤਲਬ ਇਹ ਆ ਵੀ ਜਾਨਵਰ ਇਨਸਾਨ ਦੇ ਕੋਲੋਂ ਤਾਂ ਹਰੇਕ ਚੀਜ਼ ਡਰਦੀ ਆ। ਇੱਦਾਂ ਜਾਨਵਰ ਉਹ ਜਿੱਦਾਂ ਹੁਣ ਅਸੀਂ ਘੁੰਮਦੇ ਫਿਰਦੇ ਆ, ਸਾਨੂੰ ਦੇਖ ਕੇ ਉਹ ਪਹਿਲੇ ਹੀ ਸਾਈਡ ਤੇ ਜਾਂਦੇ ਆ, ਬੰਦੇ ਕੋਲੋਂ ਡਰਦੇ ਵੀ ਆ।
ਹੂੰ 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 ਹੂੰ
ਉਹਦਾ ਕਿਸੇ ਵੇਲੇ ਜਦੋਂ ਕਦੇ ਮਾਰ ਮੂਰ ਤੇ ਹੋਵੇ ਜਾਂ ਸ਼ਿਕਾਰ ਤੇ ਹੋਵੇ ਆਪਣੀ ਤੇ, ਤਾਂ ਬੰਦਾ ਕੁਦਰਤੀ ਮੂਹਰੇ ਆ ਜਾਵੇ, ਫਿਰ ਉਹ ਬੰਦੇ ਨੂੰ ਪੈਂਦਾ ਆ।
ਹੂੰ ਹੂੰ ਹੂੰ
ਉੱਦਾਂ ਬੰਦੇ ਕੋਲੋਂ ਜਾਨਵਰ ਇਹ ਡਰਦਾ ਹੀ ਆ ਤਕਰੀਬਨ।
ਦੇਖੋ, ਤੁਹਾਡੀਆਂ ਗੱਲਾਂ ਸੁਣ ਕੇ ਹਰ ਕਿਸੇ ਨੂੰ ਪਤਾ ਲੱਗ ਜਾਏਗਾ ਤੁਹਾਡੇ 'ਚ ਬਹੁਤ ਦਲੇਰੀ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਤੇ ਲੇਕਿਨ ਤੁਸੀਂ ਜੋ ਸੋਚਣ ਵਾਲੀ ਗੱਲ ਇਹ ਆ ਕਿ ਬੱਚਿਆਂ ਨੂੰ ਲੈ ਕੇ ਜੋ ਸਾਨੂੰ ਪਤਾ ਲੱਗਾ ਕਿ ਦੋ ਧੀਆਂ ਤੁਹਾਡੀਆਂ, ਉਹਨਾਂ ਨੂੰ ਤੁਸੀਂ ਮਤਲਬ ਕਿੱਦਾਂ ਇਸ ਜ- ਖਤਰਨਾਕ ਜੰਗਲ 'ਚ ਲੈ ਕੇ ਰਹਿ ਰਹੇ ਆ?
ਹਾਂਜੀ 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 ਹਾਂਜੀ
ਕਿੰਨਾ ਨਿਆਣੇ ਦਾ ਹੁੰਦਾ ਕਿ ਕੋਈ ਤੁਹਾਡੇ ਪਿੱਛੋਂ ਜਾਨਵਰ ਨਾ ਆ ਜਾਵੇ ਜੰਗਲ 'ਚ, ਤੁਸੀਂ ਬਾਹਰ ਗਏ ਹੋ ਆ?
ਹਾਂਜੀ ਹਾਂਜੀ
ਤੇ ਇਹ ਚੀਜ਼ਾਂ ਜਿਹੜੀਆਂ ਸੋਚਣ ਵਾਲੀਆਂ ਆ।
ਇਹ ਦੇਖੋ ਐਦਾਂ ਜੀ, ਹੁਣ ਬੱਚਿਆਂ ਨੇ ਸਵੇਰੇ ਸਕੂਲੇ ਜਾਣਾ, ਥੋੜਾ ਜਿਹਾ ਖਤਰਨਾਕ ਰਸਤਾ ਹੈਗਾ, ਉਹਦੇ ਵਿੱਚ ਅਸੀਂ ਨਾਲ ਜਾਈਦਾ ਆ।
ਹੂੰ ਤੁਸੀਂ ਆਪ ਛੱਡ ਕੇ ਆਉਂਦੇ ਬੱਚਿਆਂ ਨੂੰ?
ਹਾਂ, ਬੱਚੇ ਨੂੰ ਸਕੂਲੇ ਛੱਡ ਕੇ ਆਉਣਾ ਆ, ਫਿਰ ਬੱਚੇ ਨੂੰ ਲੈ ਕੇ ਵੀ ਆਉਣਾ ਆ।
ਹੂੰ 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 ਹੂੰ
ਤਾਂ ਹੌਲੀ ਹੌਲੀ ਬੱਚਿਆਂ ਦਾ ਵੀ ਡਰ ਥੋੜਾ ਜਿਹਾ ਨਿਕਲ ਜਾਂਦਾ, ਅਭਿਆਸ ਬਣ ਜਾਂਦਾ ਆ ਕਿ ਹਾਂ ਵੀ ਸਾਨੂੰ ਇੱਥੇ ਨਹੀਂ ਖਤਰਾ ਕੋਈ ਹੈਗਾ।
ਹੂੰ ਹੂੰ ਸਮਝ ਗਿਆ ਮੈਂ, ਸਮਝ ਗਿਆ।
ਇਸ ਕਰਕੇ ਥੋੜਾ ਜਿਹਾ ਫਿਰ ਸਾਨੂੰ ਵੀ ਟੈਨਸ਼ਨ ਘਟ ਜਾਂਦੀ ਆ ਵੀ ਚਲੋ ਬੱਚੇ ਹੁਣ ਥੋੜੇ ਜਿਹਾ ਜੰਗਲ ਦੇ ਨਾਲ ਏਦਾਂ ਢਲ ਗਏ ਆ ਮੌਸਮ ਦੇ ਨਾਲ, ਤੇ ਥੋੜੀ ਟੈਨਸ਼ਨ ਘਟ ਜਾਂਦੀ ਆ।
ਸਹੀ ਗੱਲ ਹੈ ਜੀ। ਤੇ ਆਹ ਸਾਰੇ ਤੁਸੀਂ ਸਫੇਦੇ ਵਗੈਰਾ ਲਾਏ ਵਾ ਜੀ?
ਹਾਂਜੀ ਹਾਂਜੀ, ਇਹ ਆਪਾਂ ਸਫੈਦੇ ਲਾਏ ਵਾ।
ਤੇ ਕੀ ਕੀ ਲਾਇਆ ਇੱਥੇ ਸਫੇਦੇ ਤੋਂ ਇਲਾਵਾ?
ਸਫੈਦਾ ਹੀ ਆ ਸਿਰਫ, ਬਾਕੀ ਦਾ ਹੈ ਕੁਛ ਨਹੀਂ। ਪਹਿਲੇ ਕਣਕ ਸੀਗੀ।
ਤੇ ਸਬਜ਼ੀ ਵਗੈਰਾ ਵੀ ਬੀਜੀ ਹੋਆ?
ਸਬਜ਼ੀ ਆਪਣੇ ਖਾਣ ਪੀਣ ਜੋਗੀ ਆ।
ਸਾਰੀ ਬੀਜ ਲੈਂਦੇ ਆ, ਮਤਲਬ ਬਾਹਰ ਲੈਣ ਦੀ ਲੋੜ ਨਹੀਂ।
ਹਾਂਜੀ ਹਾਂਜੀ, ਸਬਜ਼ੀ ਅਸੀਂ ਜਾਣੀ ਕਿ ਆਪਣੇ ਦਵਾਈਆਂ ਯੂਰੀਆ ਤੋਂ ਬਗੈਰ ਰਹਿਤ ਆ, ਉਹੀ ਆਪਣੇ ਖਾਣੀ ਆ। ਬਾਜ਼ਾਰ ਵਾਲੀ ਸਬਜ਼ੀ ਤਾਂ ਸਾਨੂੰ ਨਹੀਂ ਚੰਗੀ ਲੱਗਦੀ।
ਕਿਆ ਬਾਤ ਹੈ, ਇਹੀ ਚੀਜ਼ ਨੂੰ ਸ਼ਹਿਰ ਵਾਲੇ ਲੋਕ ਤਰਸਦੇ ਆ ਜੀ, ਸਿੱਧੀ ਗੱਲ ਦੱਸਾਂ।
ਹਾਂਜੀ ਹਾਂਜੀ ਹਾਂਜੀ, ਸਹੀ ਆ, ਸਹੀ ਆ, ਕਿਉਂਕਿ ਯੂਰੀਆ ਹੁੰਦਾ, ਹੋਰ ਦਵਾਈਆਂ ਸਪਰੇਆਂ ਕਾਫੀ ਹੁੰਦੀਆਂ।
ਹੂੰ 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 ਹੂੰ
ਅਸੀਂ ਦੇਸੀ ਰੂੜੀ, ਜਿੱਦਾਂ ਦੇਸੀ ਢੇਰ ਆ, ਪਸ਼ੂਆਂ ਦਾ ਗੋਹਾ ਆ, ਇਹ ਖੇਤ ਦੇ ਵਿੱਚ ਪਾਉਣਾ ਹੁੰਦਾ, ਇਹਦੇ ਨਾਲ ਫਿਰ ਸਬਜ਼ੀ ਵੀ ਦੇਸੀ ਆਉਣੀ ਆ।
ਹੂੰ ਹੂੰ ਬਹੁਤ ਜ਼ਿਆਦਾ ਸੰਘਰਸ਼ ਆ ਜੀ, ਸਹੀ ਦੱਸੀਏ, ਨਿਆਣਿਆਂ ਨੂੰ ਛੱਡਣ ਜਾਣਾ, ਲੈਣ ਜਾਣਾ, ਤੇ ਮਤਲਬ ਕਿ ਇਹ ਚੀਜ਼ਾਂ ਸੋਚ ਕੇ ਨਾ, ਉਹ ਵੀ ਇਦਾਂ ਦੇ ਜੰਗਲ ਦੇ ਵਿੱਚ।
ਹਾਂਜੀ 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 ਹਾਂਜੀ
ਤੇ ਬਾਕੀ ਤੁਸੀਂ ਜਿੱਦਾਂ ਦਾ ਮਾਹੌਲ ਬਣਾਇਆ ਪਿਆ ਇੱਥੇ, ਤੇ ਆਹ ਸਾਹਮਣੇ ਮਤਲਬ ਤੂੜੀ ਤਾੜੀ ਵਾਸਤੇ, ਜਾਨਵਰਾਂ ਵਾਸਤੇ।
ਹਾਂਜੀ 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 ਹਾਂਜੀ, ਸਰਦੀ ਨੂੰ ਫਿਰ ਪਸ਼ੂ ਵੀ ਬੰਨ ਲਈਦੇ ਅੰਦਰ, ਮਾੜਾ ਮੋਟਾ, ਨਹੀਂ ਤਾਂ ਆਪਦਾ ਘੁੰਮਦੇ ਫਿਰਦੇ ਰਹਿੰਦੇ ਆ, ਠੰਡ ਨਹੀਂ ਮੰਨਦੇ ਪਸ਼ੂ ਬਾਹਰ, ਅੜਿੱਕੇ ਹੈਗੇ ਆ, ਬਹਿ ਜਾਂਦੇ ਆ।
ਅੱਛਾ ਅੱਛਾ। ਹੂੰ ਹੂੰ ਹੂੰ
ਜਿਹੜਾ ਦੁੱਧ ਵਾਲਾ ਪਸ਼ੂ ਆ, ਉਹਨੂੰ ਫਿਰ ਘਰ ਰੱਖਣਾ ਪੈਂਦਾ, ਪੱਠਾ ਵੀ ਪਾਉਣਾ ਪੈਂਦਾ ਆ।
ਕਦੀ ਇਦਾਂ ਵੀ ਹੋਇਆ ਜੀ, ਮਤਲਬ ਕਿ ਘਰ ਦੇ ਵਿੱਚ ਹੀ ਜਾਨਵਰ ਆ ਗਿਆ ਹੋਵੇ, ਅਟੈਕ ਕਰਤਾ ਹੋਵੇ ਆ ਕੇ?
ਜਾਨਵਰ ਐਦਾਂ ਜੀ, ਜਦੋਂ ਕਦੇ ਕੋਈ ਪਸ਼ੂ ਪਸ਼ੂ ਕੋ ਹੋਵੇ, ਮਾਸ ਮੂਸ ਹੋਵੇ ਕਿਤੇ ਆਲੇ ਦੁਆਲੇ ਪਿਆ, ਮਰ ਜਾਂਦੇ ਪਸ਼ੂ, ਕਿਤੇ ਬੱਚਾ ਕੋਈ, ਤਾਂ ਉਹ ਦੱਬਿਆ ਦੁੱਬਿਆ ਉਹਦੇ ਉਹਦੇ ਨਾਲ ਜਾਨਵਰ ਸੁੰਘ ਸੰਘ ਕੇ ਆ ਜਾਂਦਾ ਮੁਸ਼ਕ ਨੂੰ।
ਹੂੰ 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 ਹੂੰ
ਤਾਂ ਐਦਾਂ ਫਿਰ ਕੁੱਤੇ ਕੱਤਿਆਂ ਦੇ ਨਾਲ ਵੀ ਮੁਕਾਬਲਾ ਮਾੜਾ ਮੋਟਾ ਹੋ ਜਾਂਦਾ ਆ।
ਹੂੰ
ਤਾਂ ਥੋੜਾ ਫਿਰ ਏਦਾਂ ਅਸੀਂ ਨਾਲ ਹੋ ਕੇ ਸਾਥ ਦੇਈਦਾ, ਕੁੱਤੇ ਦਾ ਨਠਾ ਦਈਦੇ ਆ, ਤਾਂ ਫਿਰ ਜਾਨਵਰ ਨੱਠ ਜਾਂਦਾ ਆ।
ਹਿਸਾਬ ਦੀ ਆ। ਤੇ ਨਿਆਣੇ ਤਾਂ ਨਹੀਂ ਡਰਦੇ ਜੀ, ਜਿੱਦਾਂ ਮੰਨ ਲਓ ਇੱਥੇ ਆ ਜਾਣ, ਜੇ ਨਿਆਣਿਆਂ ਦੇ ਸਾਹਮਣੇ ਮੰਨ ਲਓ ਆ ਗਿਆ ਕੋਈ ਜਾਨਵਰ?
ਨਹੀਂ, ਨਿਆਣੇ ਜਦੋਂ ਅਸੀਂ ਹੋਈਦਾ ਨਹੀਂ ਡਰਦੇ ਉਹ।
ਹੂੰ ਹੂੰ ਹੂੰ
ਅਸੀਂ ਤਕਰੀਬਨ ਨਿਆਣਾ ਸੁੰਨਾ ਛੱਡੀਦਾ ਨਹੀਂ ਦਿਨ ਰਾਤ ਜਿੱਦਾਂ ਵੀ ਆ, ਅਸੀਂ ਨਾਲੇ ਕੋਲੇ ਰਹੀਦਾ ਬੱਚਿਆਂ ਦੇ।
ਹੂੰ ਹੂੰ ਹੂੰ
ਤਾਂ ਉਹਦਾ ਜਾਣੀ ਕਿ ਜੇ ਅਸੀਂ ਕਿਤੇ ਬਾਹਰ ਅੰਦਰ ਗਏ ਆ, ਉਹ ਵੀ ਇੰਨਾ ਡਰਦੇ ਵੀ ਨਹੀਂ ਗੇ।
ਠੀਕ ਹੈ ਜੀ। ਹੂੰ ਹੂੰ
ਹੁਣ ਉਹ ਕੁੱਤੀ ਹੈਗੀ ਆਪਣੇ ਕੋਲ, ਉਹਦਾ ਜਾਣੀ ਕਿ ਖੋਲਣ ਦੀ ਦੇਰ ਆ, ਇੱਕ ਵਾਰੀ ਬੱਚੇ ਨੇ ਹੱਥ ਲਾਤਾ, ਉਪਰਾ ਬੰਦਾ ਫਿਰ ਲਾਗੇ ਨਹੀਂ ਆ ਸਕਦਾ।
ਹੂੰ ਹੂੰ ਨਿਆਣੇ ਵੀ ਦਲੇਰ ਹੋ ਗਏ ਹੋ ਜੀ, ਦੇਖਣਾ ਹੋਵੇ ਤਾਂ।
ਹਾਂਜੀ ਹਾਂਜੀ, ਢਲ ਗਏ ਉਹ ਅੱਜ ਦਾ ਮੌਸਮ ਆ, ਜਿੱਦਾਂ ਅਸੀਂ ਹੁਣ ਆਪਣਾ ਇੱਥੇ ਟਾਈਮ ਪਾਸ ਕਰ ਰਹੇ ਆ।
ਹੂੰ ਹੂੰ ਕਦੀ ਦਿਲ 'ਚ ਨਹੀਂ ਆਇਆ ਕਿ ਅਸੀਂ ਕਿਤੇ ਪਿੰਡ ਵਗੈਰਾ 'ਚ ਰਹੀਏ ਜਿੱਥੇ ਰੌਣਕ ਮੇਲਾ ਹੋਵੇ?
ਮੇਰੀ ਆਦਤ ਬਣ ਗਈ ਉਹ ਆ ਬਚਪਨ ਦੇ ਉੱਪਰੋਂ ਕਿ ਮੈਂ ਪਿੰਡ ਦੇ ਵਿੱਚ ਨਹੀਂ ਰਹਿ ਸਕਦਾ।
ਅੱਛਾ ਜੀ।
ਮੈਂ ਖੁੱਲਾ ਜਾਣੀ ਕਿ ਜਿੱਦਾਂ ਮਾਹੌਲ ਆਪਣੇ ਹਵਾ ਹਾਰ ਵਧੀਆ ਬਾਹਰ, ਇਸ ਕਰਕੇ ਮੇਰਾ ਪਿੰਡ 'ਚ ਰਹਿਣਾ ਥੋੜਾ ਜਿਹਾ ਮੈਨੂੰ ਮੁਸ਼ਕਲ ਜਿਹਾ ਲੱਗਦਾ ਹੈ।
ਸ਼ੁਰੂ ਤੋਂ ਹੀ। ਹੂੰ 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 ਹੂੰ
ਇਸ ਕਰਕੇ ਇਸ ਕਰਕੇ ਮੈਂ ਬਾਹਰ ਹੀ ਰਹਿੰਦਾ ਆਪਣੇ ਖੇਤਾਂ 'ਚ।
ਹੂੰ ਆਹ ਕੀ ਆ ਬੀਜੀ ਆ ਜੀ?
ਹਾਂਜੀ ਹਾਂਜੀ, ਇਹ ਕੀ ਆਇਆ
ਇਹ ਕੀ ਆਇਆ? ਤੇ ਹੋਰ ਕਿਹੜੀ ਕਿਹੜੀ ਸਬਜ਼ੀ ਬੀਜੀ ਵਾ?
ਆ ਇੱਧਰ ਮਿਰਚ ਆਇਆ, ਅੱਜ ਤੱਕ ਆ ਇੱਥੇ ਇੱਕ ਮਿਰਚ ਆਇਆ।
ਤੇ ਆ ਮਿਰਚਾਂ ਬੀਜੀਆਂ ਹੋਈਆਂ, ਮਤਲਬ ਘਰ ਜੋਗਾ ਕਰ ਲੈਂਦੇ ਆਪਣਾ।
ਹਾਂਜੀ ਹਾਂਜੀ ਹਾਂਜੀ, ਆਪਣਾ।
ਹੂੰ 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 ਤੇ ਆਹ ਦੂਆ ਬੀਜਿਆ ਕੀ ਇਹਨੂੰ ਕਹਿੰਦੇ, ਕੱਦੂ?
ਹਾਂਜੀ ਹਾਂਜੀ, ਇਹ ਘੀਆ ਕੱਦੂ ਹੀ ਆ।
ਕੱਦੂ ਹੀ ਆ। ਤੇ ਆਪਣੇ ਬੱਚੇ ਕਿੰਨੇ ਆ ਜੀ?
ਬੱਚੇ ਮੇਰੇ ਦੋ ਲੜਕੀਆਂ, ਇੱਕ ਲੜਕਾ ਆ।
ਇੱਕ ਲੜਕਾ ਆ। ਮਤਲਬ ਇਹਨਾਂ ਨਾਲ ਜੀਵਨ ਕੱਟ ਰਹੇ ਜੰਗਲ 'ਚ ਤੁਸੀਂ, ਹੈ ਨਾ?
ਹਾਂਜੀ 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 ਹਾਂਜੀ
ਬਹੁਤ ਸਾਨੂੰ ਇਹੀ ਗੱਲ ਸੋਚ ਕੇ ਅਸੀਂ ਆਏ ਆ ਜੀ ਮਿਲਣ, ਜਦੋਂ ਸਾਨੂੰ ਲੱਗਿਆ ਨਾ ਪਤਾ ਕਿ ਨਾਲ ਧੀਆਂ ਦੇ ਨਾਲ ਰਹਿੰਦੇ ਆ, ਤੇ ਬੱਚੇ ਦਾ ਸਾਨੂੰ ਨਹੀਂ ਪਤਾ ਸੀਗਾ।
ਹਾਂਜੀ, ਠੀਕ ਠੀਕ ਹੈ, ਠੀਕ ਹੈ। ਹਾਂਜੀ ਹਾਂਜੀ
ਚਲੋ ਇੱਥੇ ਆ ਕੇ ਪਤਾ ਲੱਗਾ ਕਿ ਕਿੰਨੇ ਸਾਲ ਦਾ ਹੈ?
ਹਾਂਜੀ, ਠੀਕ ਹੈ, ਠੀਕ। ਇਹ ਛੇ ਸਾਲ ਦਾ ਹੋ ਗਿਆ ਜੀ।
ਤੇ ਤੇ ਦੋਨੋਂ ਲੜਕੀਆਂ ਆਪਣੀਆਂ ਕਿੰਨੇ ਸਾਲ ਦੀਆਂ?
ਉਹਦਾ ਇੱਕ ਤਾਂ ਅਠਾਰਾਂ ਉੱਨੀ ਵੀਹ ਸਾਲ ਦੀ ਆ, ਇੱਕ ਸਤਾਰਵੇਂ ਸਾਲ ਚ।
ਠੀਕ ਹੈ, ਸਾਰੇ ਸਾਲ ਦਾ। ਚਲੋ ਵਧੀਆ, ਪ੍ਰਮਾਤਮਾ ਵਧੀਆ ਰੱਖੇ ਸਭ।
ਹਾਂਜੀ ਹਾਂ
ਤੇ ਬਹੁਤ ਵਧੀਆ ਲੱਗਾ ਜੀ ਤੁਹਾਨੂੰ ਜੰਗਲ ਵਿੱਚ ਇੱਥੇ ਦੇਖ ਕੇ ਕਿ ਤੁਸੀਂ ਕਿੱਦਾਂ।
ਹਾਂਜੀ ਹਾਂਜੀ। ਹੁਣ ਅਸੀਂ ਅਸੀਂ ਜੰਗਲ 'ਚ ਰਹਿੰਦੇ ਆ। ਸਾਡੇ ਲੜਕੀ ਮੇਰੀ ਕੋਰਸ ਕਰਦੀ ਆ ਟੀਚਰ ਦਾ, ਈ ਡੀ ਟੀ ਦਾ।
ਹੂੰ ਹੂੰ ਹੂੰ
ਇੱਕ ਕੁੜੀ ਪੜ੍ਹਦੀ ਆ ਗਿਆਰ੍ਹਵੀਂ 'ਚ। ਅਸੀਂ ਉਹਨਾਂ ਦੇ ਵੀ ਦੇਖਣਾ, ਪੜ੍ਹਾਈ ਲਿਖਾਈ ਵੀ ਕਰਾਉਂਦੇ ਆ।
ਬਹੁਤ ਹਿੰਮਤ ਆ ਜੀ। ਤੁਸੀਂ ਜੰਗਲ 'ਚ ਕਿੰਨੀ ਮਿਹਨਤ ਕਰਦੇ ਆ, ਰਿਸਕ ਇੰਨਾ ਆ, ਨਿਆਣਿਆਂ ਨੂੰ ਛੱਡਣ ਜਾਂਦੇ, ਲੈਣ ਜਾਂਦੇ ਆ, ਬੱਚਿਆਂ ਨੂੰ ਕਿੰਨੀ ਵਧੀਆ ਪੜ੍ਹਾਈ ਕਰਾ ਰਹੇ ਤੁਸੀਂ, ਹੈ ਨਾ?
ਹਾਂਜੀ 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 ਹਾਂਜੀ।
ਇਹ ਕਿਸੇ ਕਿਸੇ 'ਚ ਹੁੰਦੀ ਜੀ ਇੰਨੀ ਦਲੇਰੀ, ਹੈ ਨਾ?
ਇਦਾਂ ਹੀ ਇਦਾਂ ਹੀ, ਕੋਈ ਨਹੀਂ ਏਦਾਂ ਇਦਾਂ ਜੰਗਲ 'ਚ ਵਿੱਚ ਨਹੀਂ ਰਹਿ ਕੇ ਕਰ ਸਕਦਾ।
ਨਹੀਂ ਕਰ ਸਕਦਾ ਜੀ, ਪਤਾ ਨਹੀਂ ਕਦੋਂ ਕਿਹੜੇ ਜਾਨਵਰ ਨੇ ਨਿਕਲ ਆਣਾ ਇੱਥੇ।
ਹਾਂਜੀ ਹਾਂਜੀ, ਡਰ ਹੁੰਦਾ, ਜੰਗਲ ਦਾ ਡਰ ਵਾ।
ਯਾਦ ਹੁੰਦਾ, ਸਹੀ ਗੱਲ ਆ ਜੀ। ਤੇ ਹੁਣ ਜੋ ਆਲੇ ਦੁਆਲੇ ਦਾ ਮਾਹੌਲ ਬਣਾਇਆ ਪਿਆ ਜੀ ਤੁਸੀਂ, ਆਹ ਸਫੇਦੇ ਸਫੂਦੇ ਲਾ ਕੇ, ਹੈ ਨਾ?
ਹਾਂਜੀ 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 ਹਾਂਜੀ
ਤੇ ਇੱਕ ਤੁਸੀਂ ਲਾ ਲਓ ਕਿ ਘਰ ਵਾਲਾ ਹੀ ਮਾਹੌਲ ਬਣਿਆ ਆ ਜਿੱਦਾਂ ਆਮ ਆ।
ਹਾਂਜੀ ਹਾਂਜੀ, ਇਦਾਂ ਹੀ ਆ, ਸਾਨੂੰ ਤਾਂ ਹੁਣ ਇਦਾਂ ਹੀ ਆ।
ਮਾੜਾ ਜਿਹਾ ਮਾੜਾ ਜਿਹਾ ਬਾਹਰ ਨਿਕਲੋ ਤਾਂ ਆਲੇ ਦੁਆਲੇ ਜੰਗਲ ਹੀ ਜੰਗਲ ਆ। ਕੋਈ ਸੋਚ ਨਹੀਂ ਸਕਦਾ ਕਿ ਜੰਗਲ ਦੇ ਵਿੱਚ ਇਦਾਂ ਦਾ ਵਾਤਾਵਰਨ ਹੋ ਸਕਦਾ ਆ।
ਹਾਂਜੀ ਹਾਂਜੀ, ਨਹੀਂ ਸੋਚ ਸਕਦਾ, ਨਹੀਂ ਸੋਚਦਾ, ਹੈਗੇ ਵੀ ਬਹੁਤ ਘੱਟ ਵਾ।
ਬਹੁਤ ਮਿਹਨਤ ਕੀਤੀ ਹੋਈ ਆ, ਸਬਜ਼ੀਆਂ ਲਾ ਕੇ, ਦਰਖਤ ਲਾ ਕੇ ਤੁਸੀਂ ਨਾ ਵਧੀਆ ਸਿਸਟਮ ਸਾਰਾ ਕੀਤਾ।
ਹਾਂਜੀ ਹਾਂਜੀ
ਸਮਰਸੀਬਲ ਵੀ ਲਾਇਆ ਹੋਇਆ ਜੀ,
ਹਾਂਜੀ ਹਾਂਜੀ।
ਇਹ ਕਿੰਨੇ ਫੁੱਟ ਤੇ ਆ ਸਮਰਸੀਬਲ?
ਇਹ ਦੋ ਸੌ ਚਾਲੀ ਫੁੱਟ ਤੇ ਚੱਲ ਰਿਹਾ ਜੀ।
ਅੱਛਾ ਜੀ।
ਜਾਨਵਰਾਂ ਦੇ ਨਾਲ ਤਾਂ ਸਾਡਾ ਵਾਹ ਰਹਿੰਦਾ ਹੀ ਆ, ਮਾੜਾ ਮੋਟਾ ਜੰਗਲ ਹੈਗਾ ਆ। ਜੰਗਲ ਦੇ ਵਿੱਚ ਏਦਾਂ ਹੀ ਇੱਕ ਵਾਰੀ ਏਦਾਂ ਕੁੱਤੀ ਆਪਣੀ ਰਾਤ ਨੂੰ ਖੋਲੀ ਵੀ ਚਲੋ ਘੁੰਮ ਫਿਰ ਲਵੇ ਦਸ ਮਿੰਟ, ਉਹ ਏਦਾਂ ਹੀ ਥੋੜਾ ਜਿਹਾ ਦੂਰ ਨਿਕਲ ਗਈ, ਮੁੜ ਕੇ ਵਾਪਸ ਨਹੀਂ ਆਈ।
ਹੂੰ ਹੂੰ ਹੂੰ
ਜਦੋਂ ਦੋ ਤਿੰਨ ਦਿਨ ਮੈਂ ਟੋਲ ਟਾਲ ਪਾਈ ਰੱਖੀ, ਬਲਟੇਰ ਕੁੱਤੀ ਵਧੀਆ ਸੀਗੀ। ਉਹ ਤੀਏ ਕੁ ਦਿਨ ਬਾਅਦ ਮੈਂ ਏਦਾਂ ਘੁੰਮਦਾ ਘੁੰਮਦਾ ਤਲਾਸ਼ ਕਰਦਾ ਕਰਦਾ ਹੀ ਏਦਾਂ ਜੰਗਲ ਦੇ ਵਿੱਚ ਵੜਿਆ, ਤਾਂ ਉੱਥੇ ਉਹਦਾ ਮੈਨੂੰ ਗਲ 'ਚ ਜਿਹੜਾ ਪਟਾ ਸੀਗਾ ਉਹ ਮਿਲਿਆ। ਜਦੋਂ ਉਹ ਮਿਲਿਆ ਤਾਂ ਫਿਰ ਮੈਂ ਜਦੋਂ ਉੱਪਰ ਨੂੰ ਨਿਗਾਹ ਮਾਰੀ ਤਾਂ ਉੱਥੇ ਉਹਦਾ ਸਿਰ ਏਦਾਂ ਟੰਗ ਹੋਇਆ ਉੱਪਰ, ਖੂਨੋਂ ਖੂਨ ਦਰਖਤ ਹੋਇਆ। ਤਾਂ ਉਹ ਜਾਣੀ ਕਿ ਜੰਗਲੀ ਜਿੱਦਾਂ ਤੇਂਦੂਆ ਆ, ਉਹਦੇ ਫੜਕੇ ਆ ਗਈ ਉਹ ਕੁੱਤੀ, ਉਹਨੂੰ ਖਾ ਕੇ ਉਹਨੂੰ ਖਤਮ ਕਰਤੀ ਉੱਥੇ। ਤਾਂ ਜਾਣੀ ਕਿ ਐਡਾ ਖਤਰਨਾਕ ਤਾਂ ਫਿਰ ਜੰਗਲ ਦੇ ਵਿੱਚ ਚਮਤਕਾਰ ਸਾਨੂੰ ਦੇਖਣ ਨੂੰ ਮਿਲਦੇ ਆ।
ਤੁਹਾਡੇ ਨਾਲ ਵੀ ਕਾਫੀ ਟਾਕਰੇ ਹੋਏ, ਸਾਨੂੰ ਪਤਾ ਲੱਗਾ।
ਹਾਂਜੀ ਹਾਂਜੀ, ਮੈਂ ਕਾਫੀ ਵਾਰੀ ਦੇਖਿਆ ਇਹ ਬਾਘ ਵੀ ਦੇਖਿਆ ਕਾਫੀ ਵਾਰੀ, ਤਾਂ ਤੇਂਦੂਆ ਵੀ ਮੈਂ ਕਾਫੀ ਵਾਰੀ ਦੇਖਿਆ, ਲੇਕਿਨ ਦੌੜ ਜਾਂਦਾ ਆ ਉਹ ਦੇਖ ਕੇ ਬੰਦੇ ਨੂੰ।
ਹੂੰ
ਅਸੀਂ ਡਰੀਦਾ ਨਹੀਂ ਥੋੜਾ ਜਿਹਾ, ਇੰਨਾ ਕਾ ਸਾਡਾ ਅਭਿਆਸ ਵੀ ਆ, ਥੋੜੇ ਦਲੇਰੀ ਜਿਹੀ ਆ, ਅਸੀਂ ਡਰੀਦਾ ਨਹੀਂ, ਅਸੀਂ ਨੱਠੀਦਾ ਨਹੀਂ।
ਹੂੰ ਹੂੰ ਉਹ ਦੇਖ ਕੇ ਭੱਜ ਜਾਂਦੇ ਆ।
ਹਾਂ, ਉਹ ਦੇਖ ਲੈਂਦੇ ਵੀ ਬੰਦਾ ਨਹੀਂ ਡਰ ਰਿਹਾ ਇਹ, ਇਸ ਕਰਕੇ ਫਿਰ ਜਾਨਵਰ ਨੱਠ ਜਾਂਦਾ ਦੇਖ ਕੇ।
ਹੂੰ
ਤਾਂ ਜੇ ਬੰਦਾ ਹੀ ਦੇਖ ਕੇ ਨੱਠ ਜਾਊਗਾ ਤਾਂ ਜਾਨਵਰ ਨੇ ਤਾਂ ਫਿਰ ਪੈਣਾ ਹੀ ਆ।
ਵਾਕਈ ਬਹੁਤ ਦਲੇਰੀ ਆ ਜੀ, ਇਹ ਹੌਸਲਾ ਚਾਹੀਦਾ ਇੱਕ ਮੂਹਰੇ ਖੜਨ ਦਾ।
ਹਾਂਜੀ ਹਾਂਜੀ, ਆਮ ਬੰਦਾ ਨਹੀਂ ਜੀ ਦੇਖ ਕੇ ਖੜਦਾ ਜੀ, ਆਮ ਬੰਦਾ ਦੇਖ ਕੇ ਨੱਠ ਲੈਂਦਾ ਆ।
ਹੂੰ
ਉਹ ਤਾਂ ਉੱਦਾਂ ਹੀ ਤੁਸੀਂ ਛੱਡੋ ਵੀ ਹਾਲਤ ਖਰਾਬ ਹੋ ਜਾਂਦੀ ਬੰਦੇ ਦੀ ਦੇਖ ਕੇ ਇਹਨਾਂ ਜਾਨਵਰਾਂ ਨੂੰ, ਕਿਉਂਕਿ ਇਹ ਜੰਗਲੀ ਜਾਨਵਰ ਵਾ, ਮਾਸਾਹਾਰੀ ਜਾਨਵਰ ਵਾ।
ਹੂੰ ਹੂੰ ਹੂੰ
ਇਹਨਾਂ ਨੇ ਕੋਈ ਪੁੱਛ ਕੇ ਥੋੜੀ ਸਾਨੂੰ ਵਾਰ ਕਰਨਾ ਸਾਡੇ ਤੇ।
ਸਹੀ ਗੱਲ। ਕਦੀ ਇਦਾਂ ਦਾ ਮੌਕਾ ਵੀ ਆਇਆ ਕਿ ਹੱਥੋਂ ਆਈ ਹੋਈ ਹੋਵੇ ਤੇਂਦੂਏ ਨਾਲ?
ਖੈਰ ਹੱਥੋਂ ਆਈ ਆ ਤਾਂ ਨਹੀਂ ਸਾਡੇ ਨਾਲ ਦੂਸਰਾ ਹੋਇਆ। ਉਹਦਾ ਮੈਂ ਨਜ਼ਦੀਕ ਕਾਫੀ ਇਹਨਾਂ ਨੂੰ ਦੇਖਿਆ, ਕਾਫੀ ਇਹਨਾਂ ਦਾ ਅਭਿਆਸ ਪਾਇਆ ਵੀ ਇਹ ਕਿੱਥੇ ਕੁ ਤੱਕ ਇਹਨਾਂ ਦੀ ਜਾਣੀ ਕਿ ਜਾਨਵਰ ਕੀ ਕਰ ਸਕਦਾ ਆ।
ਹੂੰ ਹੂੰ
ਮੇਰੇ ਸਾਹਮਣੇ ਆ ਗਿਆ। ਮੈਂ ਕਿਹਾ ਚਲੋ, ਉਦੋਂ ਮੈਂ ਵੀ ਹਜੇ ਨਵੀਂ ਉਮਰ 'ਚ ਸੀ, ਪੜ੍ਹ ਕੇ ਹਟਿਆ ਸੀ, ਤਾਂ ਇੱਦਾਂ ਜੰਗਲਾਂ ਦੇ ਵਿੱਚ ਸਾਡਾ ਕੰਮ ਹੁੰਦਾ ਸੀ ਮਾੜਾ ਮੋਟਾ, ਤੇ ਜੰਗਲਾਂ ਦੇ ਵਿੱਚ ਅਸੀਂ ਸੀਗੇ, ਆਪਣੇ ਸ਼ਾਮ ਨੂੰ ਰੋਟੀ ਪਾਣੀ ਖਾਂਦੇ ਸੀ, ਬੈਠੇ ਸੀ, ਤਾਂ ਏਦਾਂ ਹੀ ਇੱਕ ਜਾਨਵਰ ਜਿੱਦਾਂ ਆਇਆ ਸ਼ਿਕਾਰ ਸ਼ਕੂਰ ਦੇ ਚੱਕਰ ਦੇ ਵਿੱਚ, ਉੱਪਰ ਬੋਲਦਾ ਸੀ, ਉਹ ਜਾਨਵਰ ਮੂਹਰੇ ਬੈਠਾ ਆਇਆ ਸੀ ਬਾਘ ਉਹਦੀ ਮਾਰ ਦੇ ਉੱਪਰ।
ਹੂੰ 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 ਹੂੰ
ਏਦਾਂ ਹੀ ਅਸੀਂ ਸਾਹਮਣੇ ਕੋਲ ਚਲੇ ਗਏ।
ਹੂੰ
ਜਦੋਂ ਅਸੀਂ ਕੋਲ ਗਏ ਤਾਂ ਉਹ ਜਾਣੀ ਕਿ ਬਾਘ ਉੱਠ ਕੇ ਖੜਾ ਹੋ ਗਿਆ। ਅਸੀਂ ਵੀ ਉੱਥੇ ਖੜੇ ਹੋ ਗਏ। ਜੇ ਉਦਾਂ ਦਾ ਹੁੰਦਾ ਤਾਂ ਨੱਠ ਜਾਣਾ ਸੀ ਦੇਖ ਕੇ। ਜੇ ਅਸੀਂ ਖੜ ਗਏ ਮੂਹਰੇ, ਦੇਖਦਾ ਰਿਹਾ ਮੈਂ ਉਹਨੂੰ ਖੜ ਕੇ, ਤਾਂ ਉਹ ਜਾਣੀ ਕਿ ਸਾਨੂੰ ਦੇਖ ਕੇ ਫਿਰ ਭੱਜ ਗਿਆ।
ਦੇਖ ਲਓ।
ਫਿਰ ਉੱਥੋਂ ਸਾਡਾ ਥੋੜਾ ਜਿਹਾ ਯਕੀਨ ਜਿਹਾ ਵੱਧ ਗਿਆ ਕਿ ਜਾਨਵਰ ਇਨਸਾਨ ਨੂੰ ਕਹਿੰਦਾ ਕੱਖ ਨਹੀਂ ਜੇ ਇਨਸਾਨ ਡਰੇ ਨਾ।
ਤੁਸੀਂ ਇਹਨਾਂ ਦੀਆਂ ਗੱਲਾਂ ਸੁਣ ਹੀ ਲਈਆਂ, ਜਿਸ ਤਰ੍ਹਾਂ ਇਹ ਇਸ ਜੰਗਲ ਦੇ ਵਿੱਚ ਜੀਵਨ ਕੱਟ ਰਹੇ ਆ। ਇਸ ਤਰ੍ਹਾਂ ਦਾ ਤੁਸੀਂ ਦੇਖ ਲਓ ਮਾਹੌਲ ਆ ਇਸ ਵੇਲੇ, ਜਿੱਥੇ ਇਹਨਾਂ ਨੇ ਦਰਖਤ ਲਾਏ ਹੋਏ ਆ, ਇੱਕ ਫਾਰਮ ਹਾਊਸ ਟਾਈਪ ਹੀ ਬਣਾਇਆ ਪਿਆ ਇਹਨਾਂ ਨੇ। ਦੇਖ ਲਓ ਕਿੰਨੇ ਦਲੇਰ ਆ। ਬੱਚਿਆਂ ਦਾ ਦੱਸੋ ਜੀ, ਤੁਸੀਂ ਕਿੱਦਾਂ ਪਾਲੇ ਆ?
ਬੱਚੇ ਐਦਾਂ ਜੀ, ਹੁਣ ਮਿਹਨਤ ਤਾਂ ਕਰਨੀ ਪੈਣੀ ਜਿੱਥੇ ਮਰਜ਼ੀ ਰਹੀਏ।
ਮੈਂ ਉਹੀ ਕਹਿ ਰਿਹਾ, ਦੇਖੋ ਕਮਾਈ ਵੀ ਕਰਨੀ ਆ, ਇਹਨਾਂ ਬੱਚਿਆਂ ਨੂੰ ਵੀ ਪਾਲਿਆ ਤੁਸੀਂ।
ਹਾਂਜੀ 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 ਹਾਂਜੀ
ਮੈਨੂੰ ਨਹੀਂ ਲੱਗਦਾ ਇੱਕ ਪੇ ਜਿਹੜਾ ਆ ਕਿ ਮਤਲਬ ਇੱਕ ਜੰਗਲ 'ਚ ਰਹਿ ਕੇ ਇੰਨਾ ਕੁਝ ਬੱਚਿਆਂ ਲਈ ਕਰ ਸਕਦਾ ਆ।
ਹਾਂਜੀ ਹਾਂਜੀ ਦੇਖੋ ਜੀ, ਹੁਣ ਅਸੀਂ ਬੱਚੇ ਨੂੰ ਤਾਂ ਮਿਹਨਤ ਤਾਂ ਸਾਨੂੰ ਕਰਨੀ ਪੈਣੀ ਆ।
ਹੂੰ
ਉਹ ਹੁਣ ਅਸੀਂ ਮਾਲ ਪਸ਼ੂ ਦੇ ਨਾਲ ਆਪਣਾ ਦੁੱਧ ਦਾ ਥੋੜਾ ਕੰਮ ਹੈਗਾ, ਤਾਂ ਥੋੜਾ ਆਪਣਾ ਜਿਹਦਾ ਜ਼ਿਮੀਂਦਾਰੇ ਦੇ ਵਿੱਚ ਵੀ ਥੋੜਾ ਫਾਇਦਾ ਆ, ਆ ਜਾਂਦੀ ਆ ਆਮਦਨ ਹੋ ਜਾਂਦੀ ਆ।
ਹੂੰ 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 ਹੂੰ
ਨਾਲ ਹੋਰ ਜਿੱਦਾਂ ਆ ਆਪਣਾ ਪਸ਼ੂ ਵੇਚ ਲਓ ਕੋਈ ਗੱਭਣ ਪਸ਼ੂ, ਪੰਜ ਦਸ ਪਸ਼ੂ ਹੈਗੇ ਆ ਸਾਡੇ ਕੋਲ, ਆਈ ਚਲਾਈ ਸਾਡੀ ਚੱਲੀ ਰਹਿੰਦੀ ਆ।
ਹੂੰ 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 ਹੂੰ
ਇਸ ਕਰਕੇ ਬੱਚਿਆਂ ਦਾ ਵੀ ਥੋੜਾ ਜਿਹਾ ਚੱਲਦਾ ਰਹਿੰਦਾ ਫਿਰ ਖਾਣ ਪੀਣ।
ਠੀਕ ਹੈ ਜੀ। ਹੂੰ ਹੂੰ
ਕੰਮ ਤਾਂ ਸਾਨੂੰ ਕਰਨਾ ਹੀ ਪੈਣਾ ਜੀ, ਭਾਵੇਂ ਅਸੀਂ ਜਿੱਥੇ ਮਰਜ਼ੀ, ਰੋਟੀ ਤਾਂ ਕਮਾਉਣੀ ਪੈਣੀ ਆ।
ਨਹੀਂ ਕਮਾਉਣੀ ਪੈਣੀ, ਸਹੀ।
ਜ਼ਿਮੀਂਦਾਰ ਹੋਣ ਕਰਕੇ ਥੋੜਾ ਜਿਹਾ ਹੌਸਲਾ ਜਿਹਾ ਹੈਗਾ, ਤਸੱਲੀ ਵੀ ਆ, ਜਿਗਰਾ ਵੀ ਹੈਗਾ ਆ, ਤਾਂ ਜ਼ਿਮੀਂਦਾਰਾ ਵੀ ਅਸੀਂ ਇੱਥੇ ਜੰਗਲ ਦੇ ਵਿੱਚ ਤਾਂ ਹੀ ਟਿਕੇ ਹੋ ਆ, ਤਾਂ ਨਹੀਂ ਤਾਂ ਆਮ ਬੰਦਾ ਤਾਂ ਨਹੀਂ ਕਰ ਸਕਦਾ ਇਦਾਂ।
ਹੂੰ ਹੂੰ ਠੀਕ ਹੈ ਜੀ। ਮਤਲਬ ਜੱਟ ਆ ਤੁਸੀਂ?
ਹਾਂਜੀ ਹਾਂਜੀ, ਜੱਟ ਵਾਂ।
ਇਸੇ ਕਰਕੇ ਸ਼ੁਰੂ ਤੋਂ ਹੀ ਫਿਰ ਖੇਤੀਬਾੜੀ ਦਾ ਜ਼ਿਆਦਾ ਸ਼ੌਂਕ ਆ ਤੁਹਾਨੂੰ, ਹੈ?
ਹਾਂਜੀ ਹਾਂਜੀ, ਫਿਰ ਜੱਟ ਜ਼ਿਮੀਂਦਾਰਾਂ ਦਾ ਥੋੜਾ ਖੇਤੀ ਲਈ ਜ਼ਿਆਦਾ ਰੁਝਾਵ ਹੁੰਦਾ, ਇਸ ਕਰਕੇ ਫਿਰ ਖੇਤੀ ਦਾ ਕਰਨੀ ਪੈਂਦੀ ਆ।
ਹੂੰ ਹੂੰ ਸਹੀ ਗੱਲ ਆ ਜੀ। ਤੇ ਪਹਿਲਾਂ ਇੱਥੇ ਤੁਹਾਡੇ ਜਿਹੜੇ ਬਜ਼ੁਰਗ ਸੀ ਉਹ ਵੀ ਕਰਦੇ ਰਹੇ ਆ ਇਸੇ ਜਗ੍ਹਾ ਤੇ?
ਹਾਂ, ਇੱਥੇ ਕਰਦੇ ਰਹੇ ਉਹ ਵੀ ਖੇਤੀ। ਅਸੀਂ ਉਦੋਂ ਹਲਕੇ ਛੋਟੇ ਛੋਟੇ ਹੁੰਦੇ ਸੀ।
ਹੂੰ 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 ਤੇ ਸਮਰਸੀਬਲ ਮਾੜਾ ਚਲਾਓਗੇ? ਪਾਣੀ ਪੀ ਕੇ ਦੇਖੀਏ ਜੀ ਕਿੰਨਾ ਕੁ।
ਹਾਂ ਹਾਂ।
ਸਮਰਸੀਬਲ ਕਿਹਾ ਸੀ ਅਸੀਂ ਚਲਾਉਣ ਵਾਸਤੇ, ਤੇ ਦੇਖ ਲਓ ਹੁਣ ਇਹਦਾ ਠੰਡਾ ਪਾਣੀ ਹੈ ਨਾ।
ਇਹ ਪਾਣੀ ਪੀਣ ਦਾ ਇੱਕ ਅਲੱਗ ਹੀ ਮਜ਼ਾ ਹੁੰਦਾ। ਜਦੋਂ ਅਸੀਂ ਕਦੀ ਪਿੰਡ ਦੇ ਵਿੱਚ ਜਾਈਦਾ, ਉੱਥੇ ਟਿਊਬਵੈੱਲ ਵਗੈਰਾ ਦਾ ਪਾਣੀ ਪੀਦਾ ਆ, ਜੋ ਮਜ਼ਾ ਪੀਣ ਦਾ ਇਹ ਪਾਣੀ ਆਉਂਦਾ ਆ, ਉਹ ਸ਼ਹਿਰਾਂ ਦੇ ਵਿੱਚ ਫਿਲਟਰ ਪਾਣੀ ਪੀ ਕੇ ਨਹੀਂ ਆਉਂਦਾ। ਇੱਕ ਗਲਾਸ ਦਿਓ ਜੀ ਲੈ ਕੇ। ਲਓ ਜੀ, ਗਲਾਸ ਆ ਗਿਆ ਆਪਣਾ। ਪਾਣੀ ਮਿੱਠਾ ਜੀ।
ਠੀਕ ਆ।
ਤੁਸੀਂ ਲਾ ਲਓ ਕਿ ਇਦਾਂ ਦੇ ਪਾਣੀ ਪਹਿਲਾਂ ਕਿਸੇ ਸਮੇਂ ਹੁੰਦੇ ਸੀ ਪਿੰਡਾਂ ਦੇ ਵਿੱਚ।
ਹਾਂਜੀ ਹਾਂਜੀ, ਬਹੁਤ ਦੇਰ ਪਹਿਲੇ ਸੀਗੇ।
ਹਾਂ, ਤੇ ਜੰਗਲ ਕਰਕੇ ਪਾਣੀ ਬਹੁਤ ਸਾਫ਼ ਆ ਤੇ ਪਤਾ ਲੱਗਦਾ ਪਾਣੀ ਪੀ ਕੇ ਕਿ ਪਾਣੀ 'ਚ ਕੁਝ ਹੈਗਾ ਆ, ਜਾਨ ਹੈਗੀ ਆ।
ਹਾਂਜੀ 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 ਹਾਂਜੀ, ਹੈਗੀ ਜਾਨ।
ਨਹੀਂ ਤਾਂ ਜੋ ਅੱਜ ਕੱਲ ਫਿਲਟਰਾਂ ਦਾ ਪਾਣੀ ਪੀਂਦੇ ਆ ਜੀ, ਉਹ ਜ਼ਹਿਰ ਆ।
ਹਾਂਜੀ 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 ਹਾਂਜੀ, ਉਹ ਰਹਿ ਰਹੀ ਆ ਬਾਕੀ।
ਇਹਦਾ ਮੌਸਮ ਬਣਿਆ।
ਇਦਾਂ ਦੀ ਜਗ੍ਹਾ ਤੇ ਆ ਕੇ ਜੀ ਬੰਦਾ ਵੈਸੇ ਹੀ ਖੁਸ਼ ਹੋ ਜਾਂਦਾ ਆ, ਟੈਨਸ਼ਨਾਂ ਭੁੱਲ ਜਾਂਦਾ ਸਭ।
ਏਦਾਂ ਹੀ ਆ, ਸਹੀ ਆ। ਹਾਂਜੀ ਹਾਂਜੀ, ਇਹ ਤਾਂ ਤੁਹਾਡੀ ਗੱਲ ਸਹੀ ਆ।
ਸਹੀ ਗੱਲ ਆ। ਇੰਨਾ ਵਧੀਆ ਮਾਹੌਲ ਦੇਖ ਕੇ ਬਜ਼ੁਰਗ ਵੀ ਦੇਖ ਲਓ ਤੁਸੀਂ, ਬਾਬਾ ਪਾਣੀ ਪੀ ਰਿਹਾ, ਕਹਿੰਦਾ ਮੈਂ ਵੀ ਇੱਕ ਵਾਰ ਪਾਣੀ ਪੀ ਕੇ ਦੇਖਣਾ ਆ।
ਗੁਰੂ ਪੀਰ ਆ ਗੁਰੂ।
ਸਹੀ ਗੱਲ ਆ। ਆਹ ਮੌਸਮ ਬੜਾ ਵਧੀਆ ਹੋ ਗਿਆ ਇੱਥੇ ਆ ਕੇ ਹੁਣ।
ਆਹੋ।
ਦੇਖ ਲਾ, ਮੀਂਹ ਵਾਲਾ ਮੌਸਮ ਹੋ ਗਿਆ, ਕਿਣਮਣ ਕਿਣਮਣ ਹੋਣੀ ਲੱਗ ਪਈ ਆ।
ਆਹੋ, ਬਿੱਲ ਬਣਾਉਂਦੇ ਆ। ਆਹੋ।
ਕੀ ਕਹਿੰਦੇ,
ਗੁਰੂ ਵੀ ਆ ਜੀ।
ਤੁਹਾਨੂੰ ਪਾਣੀ ਕਿਦਾਂ ਦਾ ਲੱਗਿਆ, ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂ, ਅਸੀਂ ਤਾਂ ਗੁਰੂ ਪੀਰ ਦਾ ਜੀ।
ਅੱਛਾ ਜੀ, ਇੱਕ ਲੱਗਾ ਹੀ ਮਜ਼ਾ ਆ।
ਹਾਂਜੀ। ਆਹੋ, ਗੁਰੂ ਪੀਰ ਦਾ ਅਲੱਗ ਹੀ ਮਜ਼ਾ।
ਤੇ ਨਹਾਉਣਾ ਫੇਰ ਹੁਣ ਕਿੱਦਾਂ ਕਰੀਏ ਇਦਾਂ ਦੇ ਮਾਹੌਲ 'ਚ ਬਾਬਾ?
ਨਹੀਂ, ਨਹਾਉਣਾ ਨਹੀਂ ਹੈਗਾ।
ਨਹੀਂ ਨਹਾਉਣਾ, ਚਲੋ ਨਹਾ ਕੇ ਆਏ ਬਾਬਾ।
ਨਹਾ ਕੇ ਆਇਆ ਜੀ।
ਚਾਹ ਇਹਨਾਂ ਨੇ ਰੱਖਤੀ ਆ ਚੁੱਲ੍ਹੇ ਤੇ, ਬਹੁਤ ਜ਼ੋਰ ਲਾਇਆ ਸੀ ਇਹਨਾਂ ਨੂੰ ਕਿ ਅਸੀਂ ਚਾਹ ਨਹੀਂ ਪੀਣੀ, ਤੇ ਲੇਕਿਨ ਇਹ ਕਹਿ ਰਹੇ ਆ ਕਿ ਚਾਹ ਤਾਂ ਜਾਣਾ ਪੈਣਾ ਆ। ਚੁੱਲ੍ਹੇ ਦੇ ਉੱਤੇ ਚਾਹ ਬਣਦੀ ਪਈ ਆ ਸਾਡੀ, ਜਿਹਦਾ ਪੀਣ ਦਾ ਇੱਕ ਅਲੱਗ ਹੀ ਮਜ਼ਾ ਹੋਊਗਾ, ਕਿਉਂਕਿ ਜਿੱਦਾਂ ਇਹ ਜੰਗਲ 'ਚ ਰਹਿੰਦੇ ਆ, ਇਹਨਾਂ ਦੀਆਂ ਜਿਹੜੀਆਂ ਮੱਝਾਂ ਗਾਵਾਂ ਆ, ਉਹ ਜੰਗਲ 'ਚ ਸਾਰਾ ਦਿਨ ਜੜੀਆਂ ਬੂਟੀਆਂ ਖਾਂਦੀਆਂ ਆ। ਹੁਣ ਤੁਸੀਂ ਆਪ ਹੀ ਦੇਖ ਲਓ ਕਿ ਚਾਹ ਦਾ ਟੇਸਟ ਕਿੱਦਾਂ ਦਾ ਹੋਊਗਾ। ਉੱਪਰੋਂ ਇੰਨਾ ਵਧੀਆ ਮਾਹੌਲ ਬਣਿਆ ਪਿਆ ਆ, ਰੱਬ ਨੇ ਮੀਂਹ ਲਾਤਾ ਆ, ਠੰਡਾ ਮੌਸਮ ਹੋ ਗਿਆ ਆ। ਇਦਾਂ ਦੇ ਮੌਸਮ 'ਚ ਅਸੀਂ ਇਹਨਾਂ ਦੇ ਕੋਲ ਚਾਹ ਪੀਵਾਂਗੇ ਇੱਥੇ। ਲਓ ਜੀ, ਚਾਹ ਪੀਏ ਹੁਣ। ਚਾਹ ਦਾ ਰੰਗ ਐਨ ਤੁਸੀਂ ਲਾ ਲਓ ਚਮਕਦਾ ਪਿਆ ਪੂਰਾ ਐਨ।
ਬਾਬੇ ਨੂੰ ਫੜਾ ਦਈਏ।
ਠੀਕ ਹੈ ਜੀ, ਆਓ ਬਾਬਾ ਜੀ, ਤੁਸੀਂ ਫੜਾ ਦੋਗੇ ਬਾਬਾ ਜੀ।
ਲਓ ਬਾਬਾ ਜੀ।
ਲਓ ਪੀਓ ਪਹਿਲਾਂ।
ਮੈਂ ਕਹਿੰਦਾ ਬਾਹਰ ਹੀ ਬੈਠੀ ਹੈ ਜੀ, ਇੰਨੇ ਵਧੀਆ ਮੌਸਮ 'ਚ ਅੰਦਰ ਨਾਲੋਂ ਇੱਥੇ ਅਲੱਗ ਮਜ਼ਾ ਆਉਣਾ।
ਕੋਈ ਨਹੀਂ, ਪੀ ਲਓ, ਪੀ ਲਓ, ਬਾਹਰੇ ਪੀ ਲਓ, ਬਾਹਰੇ ਪੀ ਲਓ। ਹਾਂਜੀ ਹਾਂਜੀ, ਉਹਦੇ ਭੁੱਜੇ ਹੋ ਗਰਮੀ 'ਚ।
ਆਲੇ ਦੁਆਲੇ ਉਹੀ ਤਾਂ ਗੱਲ ਆ, ਆਲੇ ਦੁਆਲੇ ਹਰਾ ਭਰਾ, ਇਹ ਇੱਕ ਵੱਖਰਾ ਹੀ ਆਨੰਦ ਆਉਂਦਾ ਜੀ ਇਸ ਚੀਜ਼ ਦਾ।
ਹਾਂਜੀ ਹਾਂਜੀ
ਤੁਸੀਂ ਤਾਂ ਕੁਦਰਤ ਦੇ ਵਿੱਚ ਮਜ਼ੇ ਲੈ ਰਹੇ ਜੀ।
ਹਾਂਜੀ ਹਾਂਜੀ, ਇਦਾਂ ਹੀ, ਇਦਾਂ ਜੀ, ਅਸੀਂ ਮਸਤ ਹਾਂ ਇੱਥੇ। ਮਾਲਕ ਦਾ ਸ਼ੁਕਰ ਆ, ਟਾਈਮ ਪਾਸ ਹੋ ਹੀ ਜਾਂਦਾ।
ਚਾਹ ਦਾ ਵੀ ਤੁਸੀਂ ਪੂਰੀ ਜਾਨ ਪਾਈ ਹੈ ਜੀ ਇਹ 'ਚ ਵੀ।
ਚਾਹ ਵੀ ਹੁਣ ਸਾਡਾ ਐਕਸਪੀਰੀਅੰਸ ਆ।
ਸਹੀ ਗੱਲ ਆ ਜੀ,
ਹਾਂਜੀ ਹਾਂਜੀ
ਇੰਨੀ ਵਧੀਆ ਚਾਹ ਐਨ ਪੂਰੀ ਰਿੰਨ ਕੇ ਐਨ। ਬਾਕੀ ਦੁੱਧ ਦਾ ਵੀ ਕਮਾਲ ਆ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਜੀ। ਸਵਾਦ ਤਾਂ, ਟੇਸਟ ਤਾਂ ਦੁੱਧ ਦਾ ਹੀ ਆ।
ਇਹ ਆਪਣੀ ਬੇਟੀ ਨੂੰ ਲੈਣ ਗਏ ਹੋਏ ਸੀਗੇ, ਅਸੀਂ ਇਹਨਾਂ ਦੀ ਅੱਧੇ ਘੰਟੇ ਤੋਂ ਵੇਟ ਕੀਤੀ ਆ ਤੇ ਹੁਣ ਇਹ ਆ ਗਏ ਆ। ਕਾਫੀ ਦੂਰ ਆ ਇਸ ਹਿਸਾਬ ਨਾਲ ਤਾਂ ਸਕੂਲ ਜੀ।
ਸਕੂਲ ਤਾਂ ਇੱਥੋਂ ਦਸ ਕਿਲੋਮੀਟਰ ਹੋਣਾ।
ਹੂੰ ਤੇ ਇਹਨਾਂ ਤੋਂ ਪੁੱਛਦੇ ਆ, ਕਿਹੜੀ ਕਲਾਸ ਤੁਸੀਂ ਪੜ੍ਹਦੇ ਆ?
ਮੈਂ ਪਲੱਸ ਟੂ ਕਰ ਲਈ ਆ। ਮੈਂ ਸਪੈਸ਼ਲ ਐਜੂਕੇਸ਼ਨ ਵਿੱਚ ਡੀ ਐਡ ਕਰਦੀ ਆ। ਟੀਚਰ ਟ੍ਰੇਨਿੰਗ ਹੁੰਦੀ ਆ, ਦੋ ਸਾਲ ਦਾ ਡਿਪਲੋਮਾ ਹੁੰਦਾ ਹੈ।
ਹੂੰ
ਜਹਾਨ ਖਿਲਾ ਜੇਐਸਐਸ ਆਸ਼ਾ ਕਿਰਨ, ਜਿਹੜੇ ਸਾਡੇ ਸਚਦੇਵਾ ਸਰ ਜਗਦੀਸ਼ ਸਿੰਘ, ਉਹਨਾਂ ਦਾ ਉਹਨਾਂ ਨੇ ਇੰਸਟੀਚਿਊਟ ਬਣਾਇਆ ਗਿਆ ਹੈ।
ਹੂੰ ਹੂੰ
ਉਹ ਹੈਲਪ ਵੀ ਕਰ ਦਿੰਦੇ ਆ, ਉਹਦੇ ਵਿੱਚ ਫੀਸ ਫੈਸਿਲਿਟੀ ਬਿਲਟੀ ਦਿੰਦੇ ਆ ਥੋੜ੍ਹੀ ਬਹੁਤੀ, ਜਿੱਦਾਂ ਮਤਲਬ ਹੈਲਪ ਕਰ ਦਿੰਦੇ ਆ ਉਹ।
ਹੂੰ
ਉਹਦੇ ਵਿੱਚ ਅਸੀਂ ਡਿਪਲੋਮਾ ਕਰਦੇ ਪਏ ਸਪੈਸ਼ਲ ਐਜੂਕੇਸ਼ਨ ਵਿੱਚ। ਇਹਦੇ ਵਿੱਚ ਸਾਨੂੰ ਦੋ ਜਗ੍ਹਾ ਜਾਣ ਦੀ ਆਪਸ਼ਨ ਹੁੰਦੀ ਆ, ਨੋਰਮਲ ਵਿੱਚ ਵੀ, ਸਪੈਸ਼ਲ ਵਿੱਚ ਵੀ।
ਹੂੰ
ਪਰ ਸਾਡੇ ਨੀਚੇ ਇੰਸਟੀਚਿਊਟ ਦੇ ਨੀਚੇ ਸਪੈਸ਼ਲ ਸਕੂਲ ਬਣਿਆ ਹੋਇਆ ਹੈ ਸਾਡੇ ਆਸ਼ਾ ਕਿਰਨ ਜਹਾਨ ਖਿਲਾ।
ਹੂੰ
ਉੱਥੇ ਅਸੀਂ ਉਹਨਾਂ ਦੇ ਨਾਲ ਪ੍ਰੈਕਟੀਕਲ ਕਰੀਦਾ ਹੈ। ਸਾਨੂੰ ਪਤਾ ਲੱਗਾ ਕਿ ਬੱਚੇ ਕਿੱਦਾਂ ਦੇ ਹੁੰਦੇ, ਸਪੈਸ਼ਲ ਬੱਚੇ ਕਿੱਦਾਂ ਦੇ ਹੁੰਦੇ, ਕਿਉਂਕਿ ਨਿਊ ਨਿਊ ਅਸੀਂ ਐਜੂਕੇਸ਼ਨ ਇੱਦਾਂ ਦੀ ਸਿੱਖੀ ਆ।
ਹੂੰ
ਅਸੀਂ ਕਦੀ ਪਹਿਲਾਂ ਸਾਨੂੰ ਇਸ ਬਾਰੇ ਪਤਾ ਨਹੀਂ ਹੁੰਦਾ ਸੀਗਾ।
ਹੂੰ
ਇਹ ਇਹੀ ਆ ਬਸ ਮੇਰੇ ਲਈ ਤਾਂ।
ਤੇ ਤੁਸੀਂ ਦਸਵੀਂ ਤੋਂ ਬਾਅਦ ਕਰਨ ਲੱਗੇ ਜਾਂ ਪਲੱਸ ਟੂ ਤੋਂ ਬਾਅਦ?
ਪਲੱਸ ਟੂ ਤੋਂ ਬਾਅਦ, ਇਹ ਪਲੱਸ ਟੂ ਤੋਂ ਬਾਅਦ ਡਾਇਰੈਕਟ ਐਡਮਿਸ਼ਨ ਹੁੰਦੀ ਆ।
ਪਲੱਸ, ਠੀਕ ਆ। ਤੁਹਾਡੀਆਂ ਗੱਲਾਂ ਬਾਤਾਂ ਤੋਂ ਲੱਗਦਾ ਕਿ ਕਾਫੀ ਇੰਟੈਲੀਜੈਂਟ ਲੱਗਦੇ ਤੁਸੀਂ।
I don't know.
ਹਾਂ, ਤੇ ਲੇਕਿਨ ਤੁਹਾਡੇ ਫਾਦਰ ਸਾਹਿਬ ਦੀ ਹਿੰਮਤ ਆ ਕਿ ਤੁਹਾਨੂੰ
ਉਹ ਤਾਂ ਪੜ੍ਹੇ ਹੋ।
ਹਾਂਜੀ, ਯੈਸ ਯੈਸ।
ਮਤਲਬ ਕਿ ਇਹ ਪੜ੍ਹਾ ਰਹੇ ਆ ਤੇ ਇਸ ਜੰਗਲ ਦੇ ਵਿੱਚ ਰਹਿ ਕੇ। ਤੇ ਚਲੋ ਆਜੋ, ਹੁਣ ਚੱਲਦੇ ਆ। ਤੇ ਫਿਰ ਤੁਹਾਨੂੰ ਤਾਂ ਨਹੀਂ ਇਸ ਜੰਗਲ ਦੇ ਵਿੱਚ ਜਿੱਦਾਂ ਹੁਣ ਮਾਹੌਲ ਘੁਲ ਮਿਲ ਗਏ, ਤੇ ਕਦੀ ਰਾਤ ਬਰਾਤੇ ਵੀ ਡਰ ਲੱਗਿਆ ਕਦੀ ਜਾਂ ਮਤਲਬ ਇੱਥੇ?
ਨੋ, ਨਹੀਂ, ਕੋਈ ਵੀ ਨਹੀਂ।
ਤੁਹਾਡੀ ਫੈਮਿਲੀ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ ਜੀ।
ਠੀਕ ਹੈ ਜੀ।
ਵਾਕਿਆ ਹੀ ਤੁਸੀਂ ਪੂਰੀ ਹਿੰਮਤ ਦੇ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਆ, ਉਹਨਾਂ ਦਾ ਖਿਆਲ ਰੱਖਦੇ ਪਏ ਆ।
ਹਾਂਜੀ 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 ਹਾਂਜੀ।
ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ, ਅਸੀਂ ਤੁਹਾਨੂੰ ਇਹਨਾਂ ਦੀ ਇੱਕ ਬੇਟੀ ਨਾਲ ਮਿਲਾਇਆ ਤੇ ਜਿਹੜੀ ਦੂਸਰੀ ਬੇਟੀ ਆ ਥੋੜ੍ਹੀ ਜਿਹੀ ਬਿਮਾਰ ਚੱਲਦੀ ਪਈ ਆ ਤੇ ਜਿਹਦੇ ਕਰਕੇ ਅਸੀਂ ਮਿਲਾ ਨਹੀਂ ਪਾਏ। ਤੇ ਬਾਕੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ, ਕਿਉਂਕਿ ਅਸੀਂ ਇਹਨਾਂ ਦੀ ਹਿੰਮਤ ਨੂੰ ਸਲਾਮ ਕਰਦੇ ਆ ਕਿ ਬਹੁਤ ਜ਼ਿਆਦਾ ਤੁਸੀਂ ਲਾ ਲਓ ਇਹਨਾਂ ਦੀ ਦਲੇਰੀ ਆ ਕਿ ਇਸ ਜੰਗਲ 'ਚ ਰਹਿ ਕੇ ਇੰਨੀ ਵਧੀਆ ਪੜ੍ਹਾਈ ਕਰਾ ਰਹੇ ਆ ਬੱਚਿਆਂ ਨੂੰ। ਤੇ ਬੱਚੇ ਵੀ ਤੁਸੀਂ ਦੇਖੇ ਲਏ ਆ ਕਿੰਨੇ ਇੰਟੈਲੀਜੈਂਟ ਆ ਤੇ ਕਾਫੀ ਅਕਲਮੰਦ ਵੀ ਆ ਤੇ ਇਹਨਾਂ ਦਾ ਖਿਆਲ ਵੀ ਕਾਫੀ ਰੱਖਦੇ ਆ।
ਤੇ ਹੁਣ ਕਾਫੀ ਟਾਈਮ ਹੋ ਗਿਆ, ਅਸੀਂ ਵਾਪਸੀ ਕਰਨ ਲੱਗੇ ਆ। ਤੇ ਬਸ ਮੇਰੀ ਬਾਰ-ਬਾਰ ਤੁਹਾਨੂੰ ਭੈਣ ਭਰਾਵਾਂ ਨੂੰ ਇਹੀ ਇੱਕ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਤਾਂ ਕਿ ਇਹਨਾਂ ਦੀ ਦਲੇਰੀ ਸਾਰਿਆਂ ਮੂਹਰੇ ਆ ਸਕੇ। ਹੁਣ ਚੱਲਦੇ ਆ ਤੇ ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਸਾਡੇ ਦਰਸ਼ਕਾਂ ਨੂੰ?
ਨਹੀਂ, ਬਸ ਅਸੀਂ ਤਾਂ ਇਹੀ ਕਹਿੰਦੇ ਆ, ਬਸ ਆਪਣੇ ਖੁਸ਼ ਰਹੋ, ਖਾਓ ਪੀਓ।
ਹੂੰ, ਸਹੀ ਗੱਲ ਆ,
ਕਮਾਓ ਖਾਓ, ਮਿਹਨਤ ਕਰੋ।
ਸਹੀ ਗੱਲ ਆ। ਤੇ ਬਾਬਾ ਜੀ, ਤੁਸੀਂ ਕੁਝ ਕਹਿਣਾ ਹੋਵੇ?
ਅਸੀਂ ਕਹਿੰਦੇ ਆ ਵੀ ਭਗਤੀ ਕਰੋ, ਭਗਤੀ ਕਰਨ 'ਚ ਭਲਾ ਆ।
ਹੂੰ, ਸਹੀ ਗੱਲ ਆ ਜੀ, ਇਹ ਤਾਂ ਮੇਨ ਸਭ ਤੋਂ ਰੱਬ ਨੇ ਸਾਨੂੰ ਭੇਜਿਆ ਹੀ ਤਾਂ ਆ।
ਹਾਂਜੀ,
ਚਲੋ ਚੱਲਦੇ ਆ ਜੀ ਹੁਣ।
ਸਭ ਤੋਂ ਜ਼ਰੂਰੀ।